ਟਾਇਰ ਲਾਏ, ਲਾ ਕੇ ਲੈ ਗਏ। ਡਰਾਈਵਰ ਨੇ ਜਦੋਂ ਟਾਇਰ ਅ, ਲਾਏ ਇਹਦੇ ਤੋਂ ਆ ਕੇ ਠੀਕ ਕਰਾਉਣ ਵਾਸਤੇ, ਤੇ ਚੀਨੂ ਤੇ ਹੋਰ ਗੁੰਡੇ ਉਹਦੇ ਨਾਲ, ਸਾਰੀ ਗੁੰਡਾ ਪਾਰਟੀ ਨੇ ਟਾਇਰ ਲੋਡ ਕਰਕੇ ਇੱਥੋਂ ਲੈ ਗਏ, ਤਾਂ ਅੱਜ ਤੱਕ ਨਹੀਂ ਦਿੱਤੇ। ਪੁਲਿਸ ਨੂੰ ਵੀ ਦੱਸਿਆ ਜਾ ਚੁੱਕਿਆ, ਸਭ ਕੁਝ ਪਤਾ ਹੈ ਉਹਨਾਂ ਨੂੰ, ਔਰ ਪੁਲਿਸ ਕੁਝ ਵੀ ਨਹੀਂ ਕਰ ਰਹੀ। ਚੀਨੂ ਤੋਂ ਸ਼ਰੇਆਮ ਗੁੰਡਾਗਰਦੀ, ਹੱਲਾਸ਼ੇਰੀ ਦੇ ਕੇ ਭੇਜਦੀ ਹੈ ਵੀ ਤੂੰ ਹੁਣ ਇੱਥੇ ਐਂ ਕਰ ਦੇ। ਹਾਂਜੀ।
ਇਹ ਜਿਹੜੀ ਜਗ੍ਹਾ ਹੈ ਸਾਰੀ ਗੁਰਦੁਆਰਾ ਸਾਹਿਬ ਦੀ ਜਗ੍ਹਾ ਪੰਚਾਇਤੀ?
ਇਹ ਸਾਰੀ ਪੰਚਾਇਤੀ ਗੁਰਦੁਆਰਾ ਸਾਹਿਬ ਨੂੰ ਦਿੱਤੀ ਹੋਈ ਹੈ, ਜਿਹਦੇ ਵਿੱਚੋਂ ਜ਼ਿਆਦਾ ਮੇਰੇ ਸਾਡੀ ਬੋਲਦੀ ਹੈ ਔਰ ਕੁਝ ਜਗ੍ਹਾ ਇਹਦੇ ਵਿੱਚੋਂ ਟਿੱਪਾਂ ਵਾਲੀ ਵਾਲੇ ਲੋਕਾਂ ਦੀ ਹੈ।
ਜੀ।
ਔਰ ਉਹ ਉਹਨਾਂ ਨੇ ਗੁਰਦੁਆਰਾ ਸਾਹਿਬ ਦੀ ਦੁਬਾਰਾ ਜਿਹੜੀ ਉਸ ਉਸਾਰੀ ਕਰਾਈ ਹੈ, ਟਿੱਪਾਂ ਵਾਲੀ ਵਾਲੇ ਦੇ ਲੋਕਾਂ ਵੱਲੋਂ ਕਰਾਈ ਗਈ ਹੈ। ਤੇ ਹਮੇਸ਼ਾ ਇਸ ਦੀ ਰੌਲਾ ਪੈਂਦਾ ਹੁੰਦਾ ਸੀਗਾ ਕਿ ਤੁਸੀਂ ਜ਼ਮੀਨ ਛੱਡੋ, ਲੇਕਿਨ ਇਹ ਟਾਲ ਮਟੋਲ ਕਰ ਦਿੰਦੇ।
ਜਿਹੜਾ ਹੁਣ ਮਸਲਾ ਹੈ ਇਸ ਜ਼ਮੀਨ ਦਾ ਰੌਲਾ ਸਾਰਾ?
ਇਸ ਜ਼ਮੀਨ ਦਾ ਵੀ ਰੌਲਾ ਹੈ ਤੇ ਉਹ ਜਿਹੜੀ ਅਸੀਂ ਛੱਡੀ ਹੈ ਗੁਰਦੁਆਰਾ ਸਾਹਿਬ ਦੇ ਮਗਰ ਉਹਦਾ ਵੀ ਰੌਲਾ ਹੈ, ਸਾਰੀ ਦਾ ਰੌਲਾ ਹੈ।
ਜੀ, ਉਹਦਾ ਵੀ ਰੌਲਾ ਹੈਗਾ।
ਔਰ ਇੱਕ ਰੌਲਾ ਤੁਹਾਨੂੰ ਆਹ ਵੀ ਦੱਸ ਰਹੀ ਹਾਂ, ਜਿਹੜਾ ਪ੍ਰੇਮ ਚੰਦ ਦੀ ਜ਼ਮੀਨ ਇਹਨੇ ਇੰਨੀ ਨੱਪੀ ਹੋਈ ਹੈ ਇੱਧਰੋਂ, ਉਹ ਆਪਦਾ ਰਸਤਾ ਪੱਟ ਰਿਹਾ ਵਿਚਾਰਾ, ਮਤਲਬ ਉਹਨੂੰ ਧਮਕੀਆਂ ਦਿੰਦਾ ਹੈ ਔਰ ਉਹ ਰਸਤਾ ਪੱਟ ਰਿਹਾ।
ਜੀ।
ਦੋ ਵਾਰਾਂ ਦੀ ਕਾਨੂੰਗੋ ਦੇ ਆਉਣ ਤੇ ਮਿੰਤੀ ਹੋ ਚੁੱਕੀ ਹੈ।
ਜੇਸੀਬੀ ਕਿੰਨੇ ਲਾਈ ਹੈ ਜੀ?
ਜੇਸੀਬੀ ਅਸੀਂ ਗੁਰਦੁਆਰਾ ਸਾਹਿਬ ਦੀ ਇੱਥੇ ਜਿਹੜਾ ਚੀਨੂ ਨੇ ਨਜਾਇਜ਼ ਰਸਤਾ ਪਾਇਆ ਸੀ ਗੁਰਦੁਆਰਾ ਸਾਹਿਬ 'ਚ, ਉਹਨੂੰ ਉਖਾੜਿਆ। ਗੁਰਦੁਆਰਾ ਸਾਹਿਬ ਦੇ ਜਿਹੜੇ ਘਾਹ ਬੂਟੇ ਉੱਗੇ ਸੀ, ਉਹਨਾਂ ਨੂੰ ਪੱਟਿਆ।
ਹੂੰ।
ਉਸ ਤੋਂ ਬਾਅਦ ਜਦੋਂ ਪੰਜ ਸਾਢੇ ਪੰਜ ਵਜੇ ਜੇਸੀਬੀ ਫ੍ਰੀ ਹੋ ਗਈ ਤਾਂ ਅਸੀਂ ਉਹਨੂੰ ਕਿਹਾ ਵੀ ਤੇਰੇ ਕੋਲੇ ਪਰਮਿਸ਼ਨ ਹੈਗੀ ਹੈ ਤੇ ਤੂੰ ਇਹ ਪੱਟ ਦੇ, ਤੈਨੂੰ ਕੱਲ੍ਹ ਨੂੰ ਰੈਂਟ ਦਾ ਪਊਗਾ ਵਿਚਾਰੇ ਗਰੀਬ ਨੂੰ। ਤਾਂ ਅਸੀਂ ਉਹਨੂੰ ਕਿਹਾ ਵੀ ਤੂੰ ਲਾ ਲਾ। ਉਹਨੇ ਲਾਈ, ਕੁਛ ਉਧਰ ਪੱਟੀ, ਕੁਛ ਇੱਧਰ ਪੱਟੀ ਹੈ, ਤੇ ਇਹਨੇ ਮੌਕੇ ਤੇ ਪੁਲਿਸ ਬੁਲਾ ਕੇ ਤੇ ਬੰਦਾ ਚੱਕ ਡਰਾਈਵਰ ਨੂੰ ਚੁਕਵਾਤਾ ਕਿ ਇਹ ਰਾਹ ਮੇਰੇ ਤੋਂ, ਮਤਲਬ ਇਹਨੂੰ ਸਾਰਾ ਸਾਫ਼ ਲੋ, ਸਾਰੇ ਪਿੰਡ ਦੇ ਲੋਕਾਂ ਨੂੰ ਪਤਾ ਹੈ ਕਿ ਜ਼ਮੀਨ ਪ੍ਰੇਮ ਚੰਦ ਦੀ ਹੈ, ਇਹ ਨੱਪਣ ਨਹੀਂ ਦੇ ਰਿਹਾ।
ਜੀ।
ਆਹ ਜੇਸੀਬੀ ਹੈ ਜਿਹੜੀ, ਇਹ ਜੇਸੀਬੀ ਜਦੋਂ ਡਰਾਈਵਰ ਨੂੰ ਅਰੈਸਟ ਕਰਕੇ ਪੁਲਿਸ ਲੈ ਗਈ, ਉਸ ਤੋਂ ਬਾਅਦ ਇਹਨਾਂ ਨੇ ਜੇਸੀਬੀ ਨੂੰ ਬਹੁਤ ਜ਼ਿਆਦਾ ਨੁਕਸਾਨ ਪਹੁੰਚਾਇਆ ਹੈ, ਉਹਦੀਆਂ ਪਾਈਪਸ ਕੱਟੀਆਂ।
ਹਾਂਜੀ।
ਮੈਂਸ਼ਨ ਕਰਿਓ ਵੀ ਸਾਨੂੰ ਇਹ ਡਰ ਹੈ ਵੀ ਨਿਸ਼ਾਨ ਸਾਹਿਬ ਦਾ ਨੁਕ- ਨੂੰ ਨੁਕਸਾਨ ਨਾ ਪਹੁੰਚਾ ਦੇਵੇ ਇਹ, ਤੇ ਅਸੀਂ ਆਪਦੇ ਕਮਰਿਆਂ ਦੀ ਇੱਧਰੋਂ ਸਾਂਭ ਸੰਭਾਲ ਕਰਨ ਲਈ ਜਾ ਨਹੀਂ ਸਕਦੇ। ਕਿਵੇਂ ਵੇਖੋ, ਤਾਰ ਵੀ ਕਿਹੋ ਜਿਹੀ ਲਾਈ ਹੈ, ਬੰਦਾ ਵੱਢਿਆ ਜਾਊਗਾ ਵਿੱਚ। ਤੇ ਮਤਲਬ ਇਹਦੀਆਂ ਦੀਵਾਰਾਂ ਦੀਆਂ ਇੱਟਾਂ ਲਾਈ ਜਾਂਦਾ ਹੈ।
ਕੋਈ ਗੱਲ ਨਹੀਂ।
ਗੇਟ ਵਿਖਾਓ ਨਾਲ ਵਿੱਚ, ਪਿੱਛੇ ਆ ਜਾਓ ਇੱਕ ਪਿੱਛੋਂ ਹੀ ਕਿੰਨੇ
ਪਿੱਛੋਂ ਦੀ ਪਿੱਲਰ ਵਿੱਚ ਆ ਜਾਣਗੇ ਨਾ।
ਤਾਂ ਦੱਸੂਗਾ ਨਾ ਜੀ, ਸਾਰਾ ਨਕਸ਼ਾ ਦਿਖਾਊਂਗਾ।
ਜੀ।
ਉਸ ਨਕਸ਼ੇ 'ਚ ਮੈਂਸ਼ਨਡ ਹੈ ਇਹ ਵੀ ਗੁਰਦੁਆਰੇ ਦੀ ਇੰਨੀ ਜਗ੍ਹਾ, ਗੁਰਦੁਆਰੇ ਦੀ ਮਾਰਕਿੰਗ ਕੀਤੀ ਹੋਈ ਹੈ, ਇਸ ਜਗ੍ਹਾ ਦੀ ਮਾਰਕਿੰਗ ਕੀਤੀ ਹੋਈ ਹੈ। ਜਦੋਂ ਇਹ ਅਸੀਂ ਉਦੋਂ ਲਿਆ ਆ ਕੇ, ਉਦੋਂ ਵੀ ਇੱਥੇ ਬੂਟੇ ਲੱਗੇ ਹੁੰਦੇ ਸੀ। ਉਹ ਬੂਟਿਆਂ ਦੀ ਵੀ ਨਕਸ਼ੇ 'ਚ ਮੈਂਸ਼ਨ ਹੈਗਾ ਵੀ ਇੱਥੇ ਕਿਹੜਾ ਬੂਟਾ ਕੀ ਲੱਗਿਆ ਹੋਇਆ ਸੀ।
ਜੀ।
ਇੱਥੇ ਮੇਰਾ ਆਪਦਾ ਰਸਤਾ ਹੁੰਦਾ ਸੀ, ਉਹ ਮੈਂ ਹੁਣ ਆਪਦਾ ਢਾਤਾ ਹੈ। ਮੇਰਾ ਆਪਦਾ ਪਰਸਨਲ ਰਸਤਾ ਸੀ ਮੇਰੇ ਘਰ ਦਾ।
ਜੀ ਮ, ਆਂਟੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਹਰਮੰਦਰ ਕੌਰ ਹੈ।
ਜੀ।
ਸਰਦਾਰ ਮਹਿੰਦਰ ਸਿੰਘ ਦੀ ਪਤਨੀ ਹਾਂ।
ਜੀ, ਕੀ ਮਾਮਲਾ ਕੀ ਹੈ ਜੀ, ਤੁਸੀਂ ਪਿੰਡ ਪਹੁੰਚੇ ਹੋ?
ਮਾਮਲਾ ਮਾਮਲਾ ਇਹ ਹੈ ਜੀ, ਅਸੀਂ ਸਾਡੇ ਤੇ ਕੁਛ ਕਸ਼ਟ ਆਏ ਸੀ ਜੋ ਘਰੇਲੂ।
ਜੀ। ਹਾਂਜੀ।
ਅੱਛਾ, ਉਹਨਾਂ ਕਰਕੇ ਜੀ ਅਸੀਂ ਰੱਬ ਰੱਬ ਜਪਣ ਲੱਗ ਗਏ ਸੀ।
ਜੀ।
ਉਦੋਂ ਮੇਰੀ ਬੇਟੀ ਮਤਲਬ ਪੜ੍ਹਦੀ ਲਿਖਦੀ ਰਹੀ ਹੈ, ਪਹਿਲਾਂ ਲੁਧਿਆਣੇ ਪੜ੍ਹੀ, ਚੰਡੀਗੜ੍ਹ ਪੜ੍ਹੀ ਵਗੈਰਾ ਪੜ੍ਹੀ ਲਿਖੀ ਹੈ। ਜਦੋਂ ਇਹਦੀ ਸ਼ਾਦੀ ਦਾ ਟਾਈਮ ਸੀ ਸਮਝੋ ਉਸ ਟਾਈਮ 'ਤੇ। ਅੱਛਾ, ਅਸੀਂ ਪਾਠ ਕਰਦੇ ਰਹੇ। ਪਹਿਲਾਂ ਸਭ ਤੋਂ ਜ਼ਿਆਦਾ ਮੈਨੂੰ ਟੈਨਸ਼ਨ ਵਗੈਰਾ ਰਹਿੰਦੀ ਸੀ ਅਤੇ ਮੈਨੂੰ ਸਾਰੇ ਰਿਸ਼ਤੇਦਾਰ ਵੀ ਮੇਰੇ ਇਹੀ ਕਹਿੰਦੇ ਸੀ ਕਿ ਪਾਠ ਕਰਿਆ ਕਰ।
ਜੀ। ਜੀ।
ਮੈਂ ਪਾਠ ਕਰਨ ਲੱਗ ਗਈ। ਜਦੋਂ ਮੈਂ ਪਾਠ ਕਰਨ ਲੱਗ ਗਈ ਅਤੇ ਮੈਨੂੰ ਗੁਰੂ ਕਿਰਪਾ ਹੋ ਗਈ।
ਸ਼ਾਰਟ ਮਾਰ ਲਾਂ।
ਗੁਰੂ ਕਿਰਪਾ ਹੋਣ 'ਤੇ ਕਿ ਉਹਨਾਂ ਵਿੱਚ ਜਿਵੇਂ ਕਈ ਵੀ ਅੰਦਰੂਨੀ ਆਵਾਜ਼ ਆਉਣੀ, ਉਹ ਸੱਚੀ ਹੋ ਜਾਣੀ, ਜਾਂ ਕਿਵੇਂ ਮੇਰੇ ਪਤੀ ਸਾਹਿਬ ਵੀ ਬਹੁਤ ਜ਼ਿਆਦਾ ਮਤਲਬ ਸੀਗੇ ਨੌਲੇਜ ਰੱਖਦੇ, ਅਤੇ ਉਹ ਫਿਰ ਉਹਨਾਂ ਨੂੰ ਵੀ ਇਹ ਗੱਲ ਦਾ ਸੱਚ ਆਇਆ ਕਿ ਉਹਨਾਂ ਨੂੰ ਵੀ ਆਵਾਜ਼ ਅੰਦਰੋਂ ਆਉਣੀ ਸ਼ੁਰੂ ਹੋ ਗਈ। ਅੱਛਾ, ਫਿਰ ਉਸ ਤੋਂ ਬਾਅਦ ਕੀ ਹੋਇਆ ਕਿ ਜਿਹੜੇ ਘਰ ਸੀ ਨਾ, ਅਤੇ ਘਰ ਦੇ ਵਿੱਚ ਗੁਰੂ ਸਾਹਿਬ ਨੇ ਕਿਹਾ ਪਹਿਲਾਂ ਸਾਨੂੰ ਵੀ ਤੁਸੀਂ ਨਾ ਦੋ ਅਖੰਡ ਪਾਠ ਸਾਹਿਬ ਕਰਵਾ ਦਿਓ ਅਤੇ ਦੀਵਾਲੀ ਤੋਂ ਦੂਸਰੇ ਦਿਨ ਸ਼ੁਰੂ ਕਰ ਦਿਓ।
ਜੀ।
ਅਸੀਂ ਸ਼ੁਰੂ ਕਰਤੇ।
ਮ- ਮਾਮਲਾ ਦੱਸੋ ਜੀ, ਕੀ ਸਾਰਾ ਮਾਮਲਾ ਕੀ ਹੈ?
ਮਾਮਲਾ ਵੀ ਛੋਟਾ ਕਰਕੇ।
ਹਾਂਜੀ ਹਾਂਜੀ, ਮਾਮਲਾ ਕੀ ਹੈ ਜੀ ਟੋਟਲ?
ਅੱਛਾ, ਮਾਮਲਾ ਹੁਣ ਇਹ ਹੈ ਜੀ ਵੀ ਆਹ ਤਾਂ ਪੰਚਾਇਤ ਦਾ ਪਹਿਲਾਂ ਗੁਰਦੁਆਰਾ ਸਾਹਿਬ, ਇੱਥੇ ਸਵਾ ਕਿੱਲਾ ਕਿ ਡੇਢ ਕਿੱਲਾ ਜ਼ਮੀਨ ਛੱਡੀ ਹੋਈ ਹੈ ਗੁਰਦੁਆਰਾ ਸਾਹਿਬ ਨੂੰ ਸਾਰੇ ਘਰਾਂ ਨੇ।
ਜੀ। ਹੂੰ। ਜੀ।
ਜਿਹੜੇ ਘਰਾਂ ਦੀ ਦੂਜਿਆਂ ਦੀ ਜ਼ਮੀਨ ਹੈ, ਉਹਨਾਂ ਦੀ ਵੀ ਕਿਸੇ ਦੀ ਦੋ ਕਨਾਲਾਂ, ਕਿਸੇ ਦੀ ਡੇਢ ਕਨਾਲਾਂ ਵਿੱਚ, ਅਤੇ ਚੀਨੂ ਦੀ ਇਹ ਡੇਢ ਕਨਾਲ ਜ਼ਮੀਨ, ਉਹ ਵੀ ਇਹਨੇ ਘਰ ਦੇ ਅੰਦਰ ਮੱਲੀ ਹੈ।
ਜੀ, ਵਿੱਚ ਹੀ ਹੈ।
ਗੁਰਦੁਆਰੇ ਦੀ ਜਗ੍ਹਾ ਵੀ ਇਹਦੇ ਅੰਦਰ ਹੈ ਘਰ ਦੇ ਹਜੇ, ਜਦੋਂ ਮਿੱਟੀ ਸਰਕਾਰੀ ਹੋਊਗੀ ਅਜੇ ਮਸ਼ੀਨਾਂ ਨਾਲ।
ਅੱਛਾ, ਕਬਜ਼ਾ ਕੀਤਾ। ਜੀ।
ਅੱਛਾ, ਅਤੇ ਇਹ ਇਸ ਤੋਂ ਬਾਅਦ ਕੀ ਹੋਇਆ ਵੀ ਸਾਡੇ ਜਦੋਂ ਪਾਠ ਚੱਲੇ ਅਤੇ ਪਾਠਾਂ ਦੇ ਵਿੱਚ ਜਦੋਂ ਲੋਕ ਆਉਂਦੇ ਸੀ ਨਾ, ਉਹ ਕਹਿੰਦੇ ਤੁਹਾਡੀ ਮਦਦ ਕਰੀਏ ਵੀ ਇੰਨੇ ਪਾਠ ਇੱਕ ਘਰ ਨੂੰ ਕਰਾਉਣੇ ਮੁਸ਼ਕਲ ਹੈ। ਅਤੇ ਅਸੀਂ ਗੁਰੂ ਸਾਹਿਬ ਨੇ ਕਿਹਾ ਸੀ ਵੀ ਇਹ ਸੇਵਾ ਇਸ ਫੈਮਿਲੀ ਤੋਂ ਹੀ ਲੈਣੀ ਹੈ, ਅਤੇ ਇਹ ਕਿਹਾ ਉਹਨਾਂ ਨੇ ਕਿ ਤੁਸੀਂ ਇੱਥੇ ਲਿਖ ਦਿਓ ਗੁਰੂ ਘਰ ਹੈ ਅਤੇ ਤੁਸੀਂ ਆਪ ਬਾਹਰ ਹੋ ਜਾਓ।
ਜੀ।
ਅਤੇ ਅਸੀਂ ਉਹ ਗੇਟ ਹੈ ਨਾ ਜੀ ਉੱਧਰ, ਉਹਦੇ ਅੱਗੇ ਜਾ ਕੇ ਬਹਿ ਗਏ ਸੀ।
ਜੀ।
ਮੇਰਾ ਛੋਟਾ ਬੇਟਾ ਅਤੇ ਮੇਰੀ ਬੇਟੀ ਅਤੇ ਮੇਰੇ ਪਤੀ ਸਾਹਿਬ ਅਤੇ ਮੈਂ, ਛੱਤ ਛੁੱਤ ਤੋਂ ਬਿਨਾਂ, ਏਸੀ ਤੋਂ ਬਿਨਾਂ, ਕੂਲਰ ਪੱਖੇ ਤੋਂ ਬਿਨਾਂ।
ਜੀ। ਜੀ। ਕੀ ਨਾਂ ਜੀ ਬੇਟੇ ਦਾ?
ਬੇਟੇ ਦਾ ਨਾਂ ਹੈ ਰੋਮਨ ਯਾਦਵਿੰਦਰ ਸਿੰਘ।
ਜੀ।
ਹੁਣ ਇਹ ਜਿਹੜਾ ਕਬਜ਼ੇ ਦੀ ਗੱਲ ਆਈ ਹੈ ਕਿ ਕੀ ਕਬਜ਼ਾ ਕੀ ਹੋਇਆ ਜੀ ਤੁਹਾਡੇ ਉਹਦੇ ਜਗ੍ਹਾ ਤੇ?
ਅੱਛਾ, ਅਸੀਂ ਉਦੋਂ ਉਹਦੇ ਕਬਜ਼ਾ ਇਹ ਹੋਇਆ ਜੀ ਵੀ ਇੱਥੇ ਇਹਨਾਂ ਨੇ ਸਿੱਟਿਆ ਗੰਦ।
ਜੀ।
ਨੌ ਨੌ ਸਾਲ ਹੋ ਗਏ ਕਿ ਦਸ ਹੋ ਗਏ, ਮੈਨੂੰ ਪੂਰੀ ਡੇਟ ਯਾਦ ਨਹੀਂ।
ਜੀ।
ਉਹ ਸੁਖਦੇਵ ਸਿੰਘ ਕੋਲ ਐਪਲੀਕੇਸ਼ਨ ਗਈ ਸੀ, ਉੱਤੇ ਲਿਖੀ ਹੋਣੀ, ਹੋ ਸਕਦਾ ਤਾਂ ਉੱਤੇ ਪਈ ਹੋਵੇ ਡੀਐਸਪੀ ਸਾਹਿਬ ਦੇ ਥਾਣੇ 'ਚ।
ਜੀ।
ਤੇ ਇਹਨਾਂ ਨੇ ਨਾ ਜੀ ਇੱਥੇ ਗੰਦ ਖਿਲਾਰਿਆ, ਗੰਦ ਖਿਲਾਰਿਆ।
ਹਾਂਜੀ।
ਜਿਹੜੇ ਆਹ ਮੁੰਡੇ ਨਾ ਇੱਥੇ ਦੋ ਖੜੇ, ਇਹਨਾਂ ਦੇ ਦਾਦੇ ਨਾਲ ਰਲ ਕੇ ਤੇ ਇਹਨਾਂ ਬੱਚਿਆਂ ਨੇ ਵੀ ਇੱਥੇ ਪੋਟੀ ਕਰਦੇ ਰਹੇ ਤੇ ਇਹਨਾਂ ਦੇ ਘਰ ਦੇ ਵੀ ਕਰਦੇ ਰਹੇ।
ਇਹ ਗੁਰਦੁਆਰਾ ਸਾਹਿਬ ਦੇ ਪਿੱਛੇ?
ਇੱਥੇ ਇੱਥੇ ਪਿੱਛੇ ਜੀ ਆ ਇੱਥੇ ਬਾਰੀਆਂ ਹੈ ਨਾ, ਇਹ ਕਮਰਾ ਸੁਖਾਸਨ ਵਾਲਾ ਸੀ।
ਹਾਂਜੀ ਹਾਂਜੀ ਹਾਂਜੀ।
ਤੇ ਇਹ
ਇਹ ਤੁਸੀਂ ਸਾਫ਼ ਸਫਾਈ ਕਰਾਈ ਸੀ ਤੇ ਸਾਰੀ ਤੁਸੀਂ ਸਾਫ਼ ਸਫਾਈ?
ਸਫਾਈ ਮੈਂ ਤੁਹਾਨੂੰ ਦੱਸਦੀ ਹਾਂ ਬਾਅਦ ਚ, ਪਹਿਲਾਂ ਵੀ ਕਰਾਉਂਦੇ ਹੀ ਰਹਿੰਦੇ ਸੀ ਅਸੀਂ।
ਹੁਣ ਕੀ ਮਾਮਲਾ ਹੈਗਾ ਜੀ ਜਿਹੜਾ?
ਹੁਣ ਮਾਮਲਾ ਇਹ ਹੈ ਵੀ ਗੁਰਦੁਆਰਾ ਸਾਹਿਬ ਨੂੰ ਜ਼ਮੀਨ ਹੈ ਜਿਹੜੀ ਉਹ ਛਡਵਾਈ ਜਾਵੇ ਤੇ ਛਡਵਾ ਕੇ ਕਿਸੇ ਵੀ ਸੰਸਥਾ ਦੇ ਨਾਂ ਕਰਵਾ ਲੈਣ, ਜੋ ਵੀ ਮਰਜ਼ੀ ਕਰ ਲੈਣ, ਚਾਹੇ ਸਾਡੇ ਨਾਵਾਂ ਤੇ ਪਈ ਹੈ, ਅਸੀਂ ਇਹ ਜ਼ਮੀਨ ਵਾਪਸ ਅਸੀਂ ਤਾਂ ਲੈਣੀ ਨਹੀਂ।
ਜੀ। ਜੀ।
ਇਹ ਗੁਰ ਕਬਜ਼ਾ ਉਹਨਾਂ ਨੇ ਆ ਕੀਤਾ, ਆ ਬੂਟੇ ਲਾ ਲਏ, ਇੱਧਰ ਲਾ ਲਏ, ਤੇ ਇੱਥੇ ਮਤਲਬ ਇੰਨਾ ਕਿ ਅਸੀਂ ਆਪਦੇ ਇਹਦੇ ਪਿਛਲੇ ਪਾਸੇ ਸੁਖਾਸਨ ਦੇ ਆਪਦੀਆਂ ਦੀਵਾਰਾਂ ਨਹੀਂ ਵੇਖ ਸਕਦੇ, ਕੁਛ ਨਹੀਂ।
ਜੀ, ਕਬਜ਼ਾ ਕਿਵੇਂ ਕੀਤਾ ਉਹਨਾਂ ਨੇ, ਕੀ ਕੀਤਾ? ਜੀ। ਹੂੰ। ਜੀ।
ਉਸ ਤੋਂ ਅੱਗੇ ਹਜੇ ਉੱਧਰੋਂ ਹੋਰ ਬੜੀਆਂ ਬਣਨਗੀਆਂ ਕੈਸਟਾਂ ਤੋਂ ਤੁਹਾਡੀਆਂ।
ਹੂੰ। ਜੀ।
ਆਹ ਗੁਰਦੁਆਰਾ ਸਾਹਿਬ ਦੇ ਵਿੱਚ ਵੇਖੋ ਜਿੰਮ ਦਾ ਸਮਾਨ ਰੱਖਿਆ, ਤੇ ਸਾਨੂੰ ਕਿਤੇ ਅਸੀਂ ਸੁਣਿਆ ਕਿਤੇ ਵੀ ਇੱਥੇ ਜਿੰਮ ਦਾ ਸਮਾਨ ਰੱਖਿਆ, ਤੇ ਅਸੀਂ ਕਿਹਾ ਵੀ ਚੱਕ ਲਓ ਬੰਦਿਆਂ ਨੂੰ।
ਹਾਂਜੀ, ਹੁਣ ਕੀ ਮੰਗ ਕਰਦੇ ਹੋ? ਹੂੰ।
ਚੀਨੂ ਨੇ ਚੱਕਣ ਨਹੀਂ ਦਿੱਤਾ। ਇੱਥੇ ਜਿੰਮ ਕਰਦਾ ਥੜਾ ਸਾਹਿਬ ਤੇ, ਜਿੱਥੇ ਕਿ ਉਹ ਅੰਗਰੇਜ਼ ਹੈ ਇੱਕ ਮੁੰਡਾ, ਉਹਦੇ ਘਰ ਵਾਲੀ ਜਿੱਥੇ ਪਾਥੀਆਂ ਪਾਥਦੀ ਹੁੰਦੀ ਸੀ, ਪਾਥੀਆਂ ਅਸੀਂ ਉਹਦੀਆਂ ਇੱਥੇ ਪਈਆਂ।
ਜੀ। ਜੀ, ਹੁਣ ਇਹ ਛੁਡਵਾਉਣਾ ਚਾਹੁੰਦੇ ਹੋ ਤੁਸੀਂ ਜੇ?
ਹਾਂਜੀ ਹਾਂਜੀ, ਅਸੀਂ ਜਗ੍ਹਾ ਛਡਵਾਉਣਾ ਚਾਹੁੰਦੇ ਹਾਂ।
ਤੇ ਹੁਣ ਕੀ ਕਹਿਣਾ ਚਾਹੁੰਦੇ ਹੋ ਪ੍ਰਸ਼ਾਸਨ ਨੂੰ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਪੁਲਿਸ ਤੋਂ ਅਸੀਂ ਕੋਈ ਵੀ ਆਸ ਨਹੀਂ ਰੱਖਦੇ, ਹਨਾ।
ਜੀ।
ਅਸੀਂ ਚਾਹੁੰਦੇ ਹਾਂ ਸਿਰਫ ਪੰਜਾਬ ਦੇ ਧਾਰਮਿਕ ਲੋਕਾਂ ਨੂੰ, ਜਥੇਬੰਦੀਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਵੀ ਸਾਡਾ ਸਾਥ ਦੇ ਦਿਓ। ਮੈਥੋਂ ਗੋਡਿਆਂ ਤੋਂ ਨਹੀਂ ਤੁਰਿਆ ਜਾਂਦਾ, ਲੱਕ ਤੋਂ ਨਹੀਂ ਤੁਰਿਆ ਜਾਂਦਾ, ਮੈਨੂੰ ਫੜ ਕੇ ਮੁੰਡੇ ਦੇ ਨਾਲ ਆਈ ਕਦੇ ਜਾ।
ਹੂੰ। ਵੀ ਪੁਲਿਸ ਨੇ ਤੁਹਾਡਾ ਸਾਥ ਨਹੀਂ ਦਿੱਤਾ, ਹੁਣ ਤੁਸੀਂ ਆਮ ਜਨਤਾ ਤੋਂ ਸਾਥ ਚਾਹੁੰਦੇ ਹੋ?
ਜਨਤਾ ਤੋਂ ਸਾਥ ਚਾਹੁੰਦੇ ਹਾਂ।
ਜੀ।
ਹਾਂਜੀ, ਅਸੀਂ ਜਨਤਾ ਤੋਂ ਸਾਥ ਚਾਹੁੰਦੇ ਹਾਂ ਵੀ ਜੋ ਵੀ ਕੋਈ ਸਾਡੇ ਨਾਲ ਹੋਇਆ ਸਾਡੀ ਆ ਕੇ ਸਹਾਇਤਾ ਕਰਨ।
ਜੀ। ਜੀ। ਜੀ, ਬਾਈ ਰੋਕੀ ਕੀ ਲੱਗਦਾ ਸੀ ਤੁਹਾਡੇ?
ਰੌਕੀ ਮੇਰਾ ਬੇਟਾ ਲੱਗਦਾ ਸੀ।
ਅੱਛਾ, ਬਾਈ ਰੋਕੀ, ਜਸਵਿੰਦਰ ਸਿੰਘ ਰੋਕੀ।
ਹਾਂਜੀ ਹਾਂਜੀ, ਇਹ ਜਿਹੜਾ ਮੁੰਡਾ ਤੇ ਉਹਦੀ ਮਾਂ, ਇਹ ਮੇਰੇ ਜਿਹੜੇ ਸੀ ਨਾ ਸਹੁਰਾ ਸਾਹਿਬ, ਉਹਨਾਂ ਦੇ ਬ੍ਰਦਰ ਦਾ ਪਰਿਵਾਰ ਹੈ।
ਜੀ।
ਤੇ ਜਿਹੜੇ ਮੇਰੇ ਉਹ ਸੀਗੇ, ਮੇਰੇ ਸਹੁਰਾ ਸਾਹਿਬ ਤਾਂ ਸਾਰਾ ਦਿਨ ਮਾਲਾ ਫੇਰਦੇ ਸੀ, ਤੇ ਜਿਹੜੇ ਉਹਨਾਂ ਦੇ ਬ੍ਰਦਰ ਸੀ ਤੇ ਉਹ ਕਹਿ ਦਿੰਦੇ ਸੀ ਮੈਂ ਨਹੀਂ ਚਾਹੁੰਦਾ ਵੀ ਮੈਂ ਘਰੋਂ ਬਾਹਰ ਹੋ ਜਾਂਦਾ ਜੇ ਕਿਤੇ ਪਾਠ ਚੱਲ ਪਿਆ ਤਾਂ।
ਜੀ। ਜੀ। ਚਲ ਠੀਕ ਹੈ ਜੀ। ਜੀ ਮੈਮ, ਕੀ ਮਾਮਲਾ ਕੀ ਹੈ ਜੀ?
ਮਾਮਲਾ ਇਹ ਹੈ ਜੀ, ਇੱਥੇ ਗੁਰਦੁਆਰਾ ਸਾਹਿਬ ਜਿਹੜਾ ਸਾਡੇ ਘਰ ਤੋਂ ਬਣਿਆ ਸੀਗਾ ਇੱਧਰਲੀ ਸਾਈਡ ਤੇ, ਅਸੀਂ ਗੁਰਦੁਆਰਾ ਸਾਹਿਬ ਵਾਹਿਗੁਰੂ ਦੀ ਕਿਰਪਾ ਨਾਲ ਬਣਿਆ ਤੇ ਅਸੀਂ ਉਹ ਛੱਡ ਕੇ ਬਾਹਰ ਚਲੇ ਗਏ ਸੀ।
ਜੀ। ਜੀ।
ਫਿਰ ਉਸ ਤੋਂ ਬਾਅਦ ਅਸੀਂ ਇਸ ਘਰ ਨੂੰ ਮਤਲਬ ਘਰ ਵਾਂਗੂ ਨਹੀਂ ਵਰਤਿਆ, ਗੁਰਦੁਆਰਾ ਸਾਹਿਬ ਵਾਂਗੂ ਨਿਸ਼ਾਨ ਸਾਹਿਬ ਵੀ ਲੱਗੇ ਹੋਏ ਆ।
ਜੀ।
ਤੇ ਇੱਥੇ ਮਤਲਬ ਅਸੀਂ ਪੂਜਾ ਕਰਦੇ ਰਹੇ, ਗੁਰੂ ਗ੍ਰੰਥ ਸਾਹਿਬ ਦੇ ਪਾਠ ਹੁੰਦੇ ਰਹੇ, ਬਹੁਤ ਸਾਰੀਆਂ ਮਤਲਬ ਲੜੀਆਂ ਚੱਲੀਆਂ। ਅੱਠ ਮਹੀਨੇ ਇੱਥੇ ਚਾਰ ਅਖੰਡ ਪਾਠ ਦੇ ਭੋਗ ਖੁੱਲ੍ਹਦੇ ਉਸੇ ਦਿਨ ਇੱਕ ਘੰਟੇ ਤੋਂ ਬਾਅਦ ਨਵੇਂ ਪ੍ਰਕਾਸ਼ ਹੋ ਜਾਂਦੇ।
ਜੀ।
ਅੱਠ ਮਹੀਨੇ ਤੱਕ ਇਵੇਂ ਚੱਲਿਆ। ਤਾਂ ਫਿਰ ਉਸ ਤੋਂ ਬਾਅਦ ਮਤਲਬ ਅਸੀਂ ਇਹਨੂੰ ਉਵੇਂ ਹੀ ਪੂਜਦੇ ਹਾਂ। ਅਤੇ ਕੁਛ ਸਾਲ ਪਹਿਲਾਂ ਚੀਨੂ ਦੇ ਮਦਰ ਨੇ ਇੱਥੇ ਸੁੱਖ ਆਸਣ ਵਾਲੇ ਕਮਰੇ ਦੇ ਮਗਰ, ਇਹ ਜ਼ਮੀਨ ਸਾਡੀ ਹੈ, ਇਸ ਸਾਡੀ ਸਾਰੀ ਜ਼ਮੀਨ, ਹਾਂਜੀ, ਜਿਹਦੇ 'ਚ ਸਫੈਦੇ, ਇਹ ਜਿਹਦੇ ਸਫੈਦੇ ਲੱਗੇ ਆ, ਸਾਡੀ ਜ਼ਮੀਨ ਹੈ, ਮੇਰੇ ਦਾਦਾ ਜੀ ਦੇ ਨਾਮ 'ਤੇ ਬੋਲਦੀ ਹੈ, ਸਾਡੇ ਨਾਮਾਂ 'ਤੇ ਬੋਲਦੀ ਹੈ।
ਜੀ, ਜਿਹੜੀ ਪਿੱਛੇ ਦਿਖਦੀ ਪਈ ਹੈ, ਜਿਹਦੇ ਸਫੈਦੇ ਲੱਗੇ ਆ, ਇਹ ਤੁਹਾਡੀ ਜ਼ਮੀਨ ਹੈ? ਜੀ। ਜੀ।
ਔਰ ਇਹਦੇ ਅੱਗੇ ਸੁੱਖ ਆਸਣ ਵਾਲੇ ਦੇ ਕਮਰੇ ਦੇ ਅੱਗੇ, ਨਾਲੇ ਉਹਨੂੰ ਪਤਾ ਸੀ ਕਿ ਅਸੀਂ ਬਹੁਤ ਸੁੱਚਮ ਰੱਖਦੇ ਹਾਂ, ਹਰ ਬੰਦਾ ਕੇਸੀ ਇਸ਼ਨਾਨ ਕਰਕੇ ਪਾਠ ਪੂਜਾ ਕਰਦਾ ਸੀ ਇੱਥੇ ਸਾਰਾ ਕੁਛ।
ਹਾਂਜੀ।
ਉਹਨੇ ਪੋਟੀ ਸਟਵਾਈ ਅੱਗੇ ਸੁੱਖ ਆਸਣ ਵਾਲੇ ਕਮਰੇ ਦੇ ਵਿੱਚ, ਬੈੱਡ, ਮਹਾਰਾਜ ਦੇ ਬੈੱਡ ਤੋਂ ਦੋ ਤਿੰਨ ਫੁੱਟ ਦੀ ਦੂਰੀ ਤੇ, ਵਿੰਡੋ ਦੇ ਅੱਗੇ।
ਜੀ। ਜੀ। ਜੀ।
ਉਸ ਤੋਂ ਬਾਅਦ ਜਦੋਂ ਮੈਂ ਤੇ ਮੇਰੇ ਮਦਰ ਪਿੰਡ ਆਏ, ਅਸੀਂ ਫਿਰ ਸ਼ਹਿਰ ਰਹਿਣਾ ਸ਼ੁਰੂ ਕਰਤਾ ਸੀ।
ਹਾਂਜੀ।
ਫਿਰ ਜਦੋਂ ਆਏ ਅਸੀਂ ਦੇਖਿਆ ਤੇ ਅਸੀਂ ਸ਼ੋਰ ਕੀਤਾ ਵੀ ਆਹ ਕੀ, ਉਹਨਾਂ ਦੇ ਕੰਮ ਵਾਲਿਆਂ ਨੂੰ ਪੁੱਛਿਆ, ਉਹਨਾਂ ਦੀ ਸਿਹਤ 'ਤੇ ਵੀ ਕੋਈ ਅਸਰ ਨਾ ਹੋਇਆ। ਫਿਰ ਅਸੀਂ ਇਹਨਾਂ ਦੇ ਮੈਸੇਜ ਭਿਜਵਾਇਆ, ਚੀਨੂ ਦੇ ਮਦਰ ਨੂੰ, ਫਾਜ਼ਿਲਕਾ ਰਹਿੰਦੇ ਸੀਗੇ, ਕਿ ਤੁਸੀਂ ਇੱਥੋਂ ਵੀ ਆਹ ਸਫਾਈ ਕਰਾ ਦਿਓ ਵੀ ਇਹ ਕੀ ਹੈ ਇੱਥੇ, ਵੀ ਮਹਾਰਾਜ ਹੈਗੇ ਅੰਦਰ।
ਜੀ। ਜੀ।
ਪਰ ਉਹਨਾਂ ਨੇ ਇਸ 'ਤੇ ਗੌਰ ਨਹੀਂ ਕੀਤਾ। ਫਿਰ ਅਸੀਂ ਪੁਲਿਸ ਕੋਲੇ ਚਲੇ ਗਏ।
ਹੂੰ।
ਜਦੋਂ ਪੁਲਿਸ ਕੋਲੇ ਚਲੇ ਗਏ, ਡੀ ਐਸ ਪੀ ਸਾਹਿਬ ਨੇ ਮਤਲਬ ਐਕਸ਼ਨ ਲਿਆ ਵੀ ਚਲੋ ਬੰਦੇ ਅਰੈਸਟ ਕਰ ਲਈਏ।
ਜੀ।
ਬੰਦੇ ਅਰੈਸਟ ਕਰਕੇ ਇੱਥੋਂ ਹਜੇ ਉਹ ਤੁਹਾਨੂੰ ਜਿੱਥੇ ਤੁਸੀਂ ਕਾਰ ਰੋਕੀ ਹੈ ਉੱਥੋਂ ਤੱਕ ਹੀ ਪਹੁੰਚੇ ਸੀ ਤੇ ਪੁਲਿਸ ਨੇ ਬੰਦੇ ਛੱਡ ਤੇ।
ਹਾਂਜੀ। ਜੀ।
ਬਾਅਦ ਚ ਪਤਾ ਲੱਗਿਆ ਵੀ ਇਹ ਰੌਕੀ ਤੋਂ ਇਹਨਾਂ ਨੇ ਫੋਨ ਕਰਵਾ ਲਿਆ ਵੀ ਬੰਦੇ ਛੱਡ ਦਿਓ।
ਜੀ। ਅੱਛਾ ਜੀ।
ਤੇ ਫਿਰ ਕੀ ਹੋਇਆ, ਉਸ ਤੋਂ ਬਾਅਦ ਬੰਦੇ ਛੁੱਟ ਗਏ।
ਇਹ ਕਦੋਂ ਦਾ ਮਾਮਲਾ ਹੈ ਜੀ?
ਇਹ ਹੋ ਗਏ ਜੀ ਇਹਨੂੰ ਨੌ ਸਾਲ ਪਹਿਲਾਂ, ਨੌ ਸਾਲ ਪਹਿਲਾਂ ਦੀ।
ਇਹ ਨੌਂ ਸਾਲ ਪਹਿਲੇ ਦੀ ਗੱਲ ਹੈ। ਹੁਣ ਕੀ ਮਸਲਾ ਹੈਗਾ ਜੀ ਜਿਹੜਾ?
ਹੁਣ ਨਵਾਂ ਮਸਲਾ ਇਹ ਹੈ ਕਿ ਜਿਹੜੀ ਜਗ੍ਹਾ ਦੇ ਵਿੱਚ ਜਿਹੜੇ ਬੰਦਿਆਂ ਨੇ ਪਹਿਲਾਂ ਗੰਦ ਪਾਇਆ ਸੀਗਾ, ਤਾਂ ਉਹ ਇਹ ਜਿਹੜੇ ਚੀਨੂ ਹੈ, ਚੀਨੂ ਦੇ ਮਦਰ ਨੇ ਪਾਇਆ ਸੀ, ਉਦੋਂ ਚੀਨੂ ਛੋਟਾ ਸੀ, ਉਹਦੇ ਦਾਦਾ ਜੀ ਬਹੁਤ ਬਿਮਾਰ ਸੀਗੇ, ਤਾਂ ਚੀਨੂ ਦੇ ਮਦਰ ਨੇ ਕੀਤਾ ਸੀ ਇਹ ਕੰਮ, ਉਹਨਾਂ ਹੀ ਬੰਦਿਆਂ ਤੋਂ ਕਰਵਾਇਆ ਸੀ।
ਜੀ। ਜੀ।
ਤੇ ਉਹਨਾਂ ਬੰਦਿਆਂ ਨੂੰ ਹੀ ਚੀਨੂ ਨੇ ਸਫੈਦੇ ਤੇ ਮਿਰਚਾਂ ਦੇ ਇੱਥੇ ਬੂਟੇ ਲਾ ਕੇ ਤੇ ਉਹਨਾਂ ਨੂੰ ਕਹਿਤਾ ਵੀ ਤੁਸੀਂ ਇਹਦੀ ਸੰਭਾਲ ਕਰੋ, ਆਹ ਸਾਰਾ ਬਾਉਂਡ ਕਰਤਾ ਇਹਨੇ ਵੀ ਇੱਧਰ ਅਸੀਂ ਆ ਨਾ ਸਕੀਏ।
ਜੀ। ਇਹ ਉਹਨਾਂ ਦੀ ਚਾਰ ਦੀਵਾਰੀ ਕੀਤੀ ਜਾਂਦੀ ਜਿਹੜੀ ਤਾਰਾਂ ਲਾਈਆਂ ਨੇ ਇਹ?
ਤਾਂ ਹੁਣ ਇਹ ਆ ਉਹਨੇ ਲਗਾਈਆਂ, ਜਿਹੜੀਆਂ ਅਸੀਂ ਲਗਾਈਆਂ ਸੀ ਕੱਲ ਪਰਸੋਂ ਅਸੀਂ ਕਬਜ਼ਾ ਲੈ ਲਿਆ ਸੀ, ਉਹ ਸਾਰਾ ਉਹਨੇ ਪੱਟ ਦਿੱਤਾ।
ਹੂੰ।
ਔਰ ਪੁਲਿਸ ਨੂੰ
ਇਹ ਕਦੋਂ ਲਾਈਆਂ ਨੇ ਤਾਰਾਂ ਜੀ?
ਇਹ ਤਾਰਾਂ ਤਾਂ ਜਿਹੜੀਆਂ ਉਹਨੇ ਲਾਈਆਂ ਹੋਈਆਂ, ਅਸੀਂ ਚੰਡੀਗੜ੍ਹ ਸੀ, ਮੈਂ ਬਿਮਾਰ ਸੀ ਜਦੋਂ ਉਹਨੂੰ ਪਤਾ ਲੱਗਿਆ ਕਿ ਇਹਨਾਂ ਨੇ ਹੁਣ ਪਿੰਡ ਨਹੀਂ ਆਉਣਗੇ ਇਸ ਟਾਈਮ ਤੇ, ਤੇ ਇਹਨੇ ਜੇਸੀਬੀ ਨਾਲ ਸਾਰੇ ਇੱਥੋਂ ਮਿੱਟੀ ਪੱਟ ਕੇ ਨਾਲ ਦੇ ਪਿੰਡ ਸਿੱਟਤੀ, ਇੱਥੇ ਸਫੈਦੇ ਤੇ ਉਹ ਸਾਰਾ ਕਰਕੇ ਤੇ ਵਾਇਰਿੰਗ ਕਰਤੀ ਇੱਥੇ।
ਜੀ। ਜੀ। ਹੂੰ।
ਤਾਂ ਇੱਥੇ ਇਹ ਨਾ ਅੱਜ ਸਫੈਦੇ ਉਹਨੇ ਲਾਏ ਆ ਜੀ, ਮਿਰਚਾਂ ਦੇ ਬੂਟੇ ਵੀ ਉਹਨੇ ਲਾਏ ਆ।
ਇਹ ਸਫੇਦੇ ਉਹਨਾਂ ਨੇ ਲਾਏ ਨੇ?
ਤੇ ਜਿਹੜੇ ਮਤਲਬ ਆਹ ਜਦੋਂ ਸਾਨੂੰ ਹੁਣ ਆਇਆਂ ਨੂੰ ਇੱਥੇ ਪਤਾ ਲੱਗਿਆ ਤੇ ਅਸੀਂ ਦੇਖਿਆ ਤੇ ਉਹਨਾਂ ਨੂੰ ਰੋਕਿਆ ਇਹਦੇ ਕੰਮ ਵਾਲਿਆਂ ਨੂੰ ਕਿ ਤੁਸੀਂ ਗੰਦੀ ਨਾਲੀ ਤੁਹਾਡੀ ਇੱਧਰ ਆ ਰਹੀ ਹੈ, ਇੱਧਰ ਗੁਰਦੁਆਰਾ ਸਾਹਿਬ ਹੈ, ਤੁਸੀਂ ਇਵੇਂ ਨਾ ਕਰੋ, ਵੀ ਪਹਿਲਾਂ ਜਿਹੜੀ ਗੱਲ ਹੋਈ ਸੀ ਇੰਨੇ ਸਾਲ ਪਹਿਲਾਂ, ਤੁਸੀਂ ਉਹਨੂੰ ਹੋਰ ਨਵਾਂ ਹੁਣ ਅੱਜ ਫੇਰ ਕਰ ਰਹੇ ਹੋ ਤੁਸੀਂ।
ਹੂੰ। ਜੀ।
ਤਾਂ ਉਹ ਸਾਡੇ ਕਹਿਣ ਤੇ ਰੁਕੇ ਨਹੀਂ। ਅਸੀਂ ਰੋਜ਼ ਪਿੰਡ ਚੱਕਰ ਲਗਾਉਣ ਲੱਗ ਗਏ ਤੇ ਰੋਜ਼ ਹੀ ਉਹਨਾਂ ਨੂੰ ਮਨਾ ਕਰਦੇ ਸੀਗੇ, ਲੇਕਿਨ ਉਹ ਰੁਕੇ ਨਹੀਂ ਹੈ।
ਜੀ।
ਤਾਂ ਫਿਰ ਸਾਨੂੰ ਪੁਲਿਸ ਨੂੰ ਮਜਬੂਰ ਹੋ ਕੇ ਦੱਸਣਾ ਪਿਆ ਵੀ ਆਹ ਗੱਲ ਇੰਨੇ ਸਾਲ ਪਹਿਲਾਂ ਸੀ, ਉਹਨਾਂ ਬੰਦਿਆਂ ਕੋਲੇ ਹੀ ਹੁਣ ਉਹਦੀ ਜ਼ਿੰਮੇਵਾਰੀ ਹੈਗੀ ਹੈ।
ਜੀ
ਤੇ ਤੁਸੀਂ ਉਹ ਛਡਵਾ ਕੇ ਦਿਓ। ਐਸ ਐਚ ਓ ਤੋਂ ਲੈ ਕੇ ਡੀ ਐਸ ਐਸ ਪੀ ਸਾਹਿਬ ਤੱਕ ਸਾਡੀਆਂ ਦਰਖਾਸਤਾਂ ਜਾ ਚੁੱਕੀਆਂ, ਬਹੁਤ ਵਾਰਾਂ ਫੋਨ ਕਰ ਚੁੱਕੇ ਹਾਂ, ਪਰ ਉਹਨਾਂ ਨੇ ਕੋਈ ਐਕਸ਼ਨ ਨਹੀਂ ਲਿਆ।
ਜੀ
ਉਹ ਚੀਨੂ ਤੋਂ ਗੁੰਡਾਗਰਦੀ ਕਰਵਾਈ ਜਾਂਦੇ ਆ ਸ਼ਰੇਆਮ।
ਜੀ।
ਉਹਨਾਂ ਨੂੰ ਅਸੀਂ ਫੋਨ ਕਰਦੇ ਹਾਂ, ਜਦੋਂ ਸਾਡੇ ਬੰਦਿਆਂ ਨੂੰ ਧਮਕੀਆਂ ਦਿੰਦਾ, ਇੱਕ ਵਾਰ ਵੀ ਪੁਲਿਸ ਨਹੀਂ ਆਈ। ਜਦੋਂ ਅਸੀਂ ਕਬਜ਼ਾ ਲੈ ਰਹੇ ਲੈ ਰਹੇ ਸੀ ਨਾ, ਉਦੋਂ ਪੁਲਿਸ ਭੇਜਤੀ ਚੀਨੂ ਦੇ ਮਦਰ ਨੇ ਤੇ ਪੁਲਿਸ ਆ ਗਈ।
ਕਿਹਦੇ ਤੇ ਕਬਜ਼ਾ ਤੁਸੀਂ ਲੈ ਰਹੇ ਹੋ?
ਅਸੀਂ ਗੁਰਦੁਆਰਾ ਸਾਹਿਬ ਦੀ ਜ਼ਮੀਨ ਤੇ।
ਆਪਦੀ ਜ਼ਮੀਨ ਤੇ ਲੈ ਰਹੇ ਹੋ?
ਨਹੀਂ ਜੀ, ਜਿਹੜੀ ਪੰਚਾਇਤ ਨੂੰ ਦਾਨ ਕੀਤੀ ਹੋਈ, ਪੰਚਾਇਤੀ ਗੁਰਦੁਆਰਾ ਸਾਹਿਬ ਨੂੰ ਅਸੀਂ ਦਾਨ ਕੀਤੀ ਸੀ ਉਹ ਉਸ ਜ਼ਮੀਨ ਤੇ, ਤੇ ਜਿਹੜੀ ਸਾਡੇ ਜਿਹੜਾ ਅਸੀਂ ਘਰ ਤੋਂ ਗੁਰਦੁਆਰਾ ਸਾਹਿਬ ਬਣਾਏ ਹੈ ਉਹਦੇ ਬੈਕ ਸਾਈਡ ਵਾਲੀ ਜ਼ਮੀਨ ਇਹ ਸਾਡੇ ਨਾਮਾਂ ਤੇ ਬੋਲਦੀ ਹੈ।
ਜੀ। ਉਸ ਜ਼ਮੀਨ ਤੇ ਕਬਜ਼ਾ ਲੈ ਰਹੇ ਹੋ? ਜੀ।
ਔਰ ਇਹ ਅਸੀਂ ਇਸ ਦਾ ਕਬਜ਼ਾ ਲੈ ਰਹੇ ਸੀ ਕਿ ਇਸ ਨੂੰ ਸੁੱਚਮ ਨਾਲ ਰੱਖਿਆ ਜਾਏ।
ਜੀ।
ਲਗਭਗ ਕਿੰਨਾ ਟਾਈਮ ਬਾਅਦ ਜਿਹੜਾ ਤੁਸੀਂ ਵਾਪਸ ਪਿੰਡ ਲੌਟੇ ਤਾਂ ਆ ਕੇ ਤੁਸੀਂ ਦੇਖਿਆ ਕਿ ਜਿਹੜਾ ਤੁਹਾਡੀ ਸਾਰੀ ਜ਼ਮੀਨ ਦੇ ਉੱਪਰ ਜਿਹੜੇ ਪੌਦੇ ਲਗਾਏ ਗਏ ਨੇ ਤੇ ਜਿਹੜਾ ਕਬਜ਼ਾ ਹੋਇਆ ਹੋਇਆ?
ਆਹ ਕੁਛ ਦਿਨ ਪਹਿਲਾਂ ਦੀ ਗੱਲ ਹੀ ਹੈ ਜਦੋਂ ਸਾਡੀ ਇਹਦੇ ਤੇ ਧਿਆਨ ਆਇਆ,
ਹੋ ਗਏ ਪੰਦਰਾਂ ਵੀਹ ਦਿਨ ਹੋ ਗਏ, ਮਹੀਨਾ ਹੋ ਗਿਆ ਜੀ।
ਕੁਛ ਦਿਨ ਪਹਿਲਾਂ ਦੀ ਗੱਲ ਹੈ, ਮੈਨੂੰ ਪੂਰਾ ਨਹੀਂ ਯਾਦ ਜੀ ਕਿੰਨੇ ਕੁ ਦਿਨ ਹੋ ਗਏ, ਹੋ ਹੀ ਗਏ ਟਾਈਮ ਇੰਨਾ।
ਜੀ। ਅੱਛਾ, ਹੁਣ
ਤੇ ਦਰਖਾਸਤ ਦਿੱਤੀ ਨੂੰ ਵੀ ਬਹੁਤ ਦਿਨ ਹੋ ਗਏ ਜੀ ਸਾਡੇ। ਹਾਂਜੀ,
ਜੀ, ਹੁਣ ਉਹਨਾਂ ਨੇ ਤੁਹਾਡੇ ਤੇ ਦਰਖਾਸਤ ਲਾਈ ਹੈ, ਪੁਲਿਸ ਆਈ ਸੀ ਕੋਈ?
ਉਹਨਾਂ ਨੇ ਹਾਂਜੀ ਉਹਨਾਂ ਨੇ ਸਾਡੇ ਤੇ ਦਰਖਾਸਤ ਇਹ ਲਾਈ ਕਿ ਇਹਨਾਂ ਨੇ ਸਾਡੀ ਜ਼ਮੀਨ ਤੇ ਸਫੈਦਿਆਂ ਤੇ ਕਬਜ਼ਾ ਕਰੀ ਜਾਂਦੇ ਆ। ਤੇ ਪੇਪਰਸ ਪੇਪਰਸ ਚੈੱਕ ਹੋ ਗਏ ਸਾਰੇ, ਪੇਪਰ ਸਾਡੇ ਹੈਗੇ, ਅਸੀਂ ਨਾਲ ਅਟੈਚ ਕਰਕੇ ਦਿੱਤੇ ਸੀ ਦਰਖਾਸਤ।
ਉਹਨਾਂ ਨੇ ਲਾਈ ਤੁਹਾਡੇ ਤੇ? ਜੀ। ਉਹਨਾਂ ਨੇ ਤੁਹਾਡੇ ਦਰਖਾਸਤ ਲਈ ਵੀ ਸਾਡੇ ਸਫੇਦਿਆਂ ਕਬਜ਼ਾ ਕਰ ਰਹੇ, ਜਦ ਕਿ ਜਗ੍ਹਾ ਤੁਹਾਡੀ ਹੈ, ਪੰਚਾਇਤ ਦੀ ਜਗ੍ਹਾ।
ਸਾਡੇ ਸਫੈਦਿਆਂ ਤੇ ਕਬਜ਼ਾ ਕਰ ਰਹੇ, ਜਗ੍ਹਾ ਤਾਂ ਸਾਡੀ ਹੈ। ਪੁਲਿਸ ਆਈ, ਪੁਲਿਸ ਨੇ ਆਈ ਦੇਖਿਆ ਹਨਾ, ਇੱਥੋਂ ਸਾਰੇ ਉਹ ਫੋਟੋ ਕਰੀਆਂ, ਲੇਕਿਨ ਜਿਹੜੀ ਅਸੀਂ ਦਰਖਾਸਤ ਦਿੱਤੀ ਉਹਦੇ ਤੇ ਕੋਈ ਐਕਸ਼ਨ ਨਹੀਂ ਲਿਆ ਗਿਆ।
ਜੀ। ਹੂੰ। ਜੀ।
ਔਰ ਜਿਹੜਾ ਇੱਕ ਉੱਥੇ ਵੀਹ ਫੁੱਟ ਦੇ ਕਰੀਬ ਚੀਨੂ ਨੇ ਸਰਕਾਰੀ ਰਸਤਾ ਚੌੜਾਈ ਦੇ ਵਿੱਚ ਵੀਹ ਫੁੱਟ ਸਾਰਾ ਰਸਤਾ ਮੱਲਿਆ ਹੋਇਆ ਔਰ ਜ਼ਮੀਨ ਦੂਸਰਿਆਂ ਦੀ ਵੱਲੋਂ ਉਹ ਰਸਤਾ ਤੱਕ ਦਿੱਤਾ ਗਿਆ।
ਜੀ। ਜੀ। ਜੀ।
ਜਦੋਂ ਉਸ ਬੰਦੇ ਨੇ ਦਰਖਾਸਤ ਲਾਈ ਵੀ ਮੇਰੀ ਜ਼ਮੀਨ ਦੀ ਮਿਣਤੀ ਕੀਤੀ ਜਾਵੇ, ਦੋ ਵਾਰਾਂ ਕਾਨੂੰਗੋ ਦੀ ਹਾਜ਼ਰੀ ਦੇ ਵਿੱਚ ਮਿਣਤੀ ਹੋ ਚੁੱਕੀ ਹੈ ਔਰ ਉਹਨੂੰ ਜਗ੍ਹਾ ਨਹੀਂ ਦੇ ਰਿਹਾ।
ਜੀ। ਜੀ।
ਉਹਦੇ ਕੋਲੇ ਪੇਪਰਸ ਵੀ ਹੈ ਪਰਮਿਸ਼ਨ ਦੇ, ਔਰ ਉਹਨੂੰ ਜਗ੍ਹਾ ਜਦੋਂ ਅਸੀਂ ਜੇਸੀਬੀ ਇੱਥੇ ਵਾਸਤੇ ਲੈ ਕੇ ਆਏ, ਜਦੋਂ ਜੇਸੀਬੀ ਇੱਧਰੋਂ ਫ੍ਰੀ ਹੋ ਗਈ ਪੰਜ ਸਾਢੇ ਪੰਜ ਵਜੇ, ਤੇ ਅਸੀਂ ਉਹਨੂੰ ਦੇਤੀ, ਪ੍ਰੇਮ ਚੌਧਰੀ ਉਹਦਾ ਨਾਮ ਹੈ, ਅਸੀਂ ਉਹਨੂੰ ਦੇ ਦਿੱਤੀ ਕਿ ਚਲੋ ਤੁਸੀਂ ਆਪਣਾ ਰਾਹ ਪੱਟ ਲਓ, ਤੁਹਾਡੇ ਕੋਲੇ ਪਰਮਿਸ਼ਨ ਵੀ ਹੈ, ਤੁਹਾਡੇ ਹੱਕ 'ਚ ਹੈ ਸਾਰਾ ਕਾਨੂੰਨ, ਤੇ ਤੁਸੀਂ ਇਹ ਕੰਮ ਕਰ ਲਓ।
ਜੀ। ਬਸ ਨਾਲ ਗੱਲ ਕਰ ਲਾ। ਜੀ। ਹਾਂਜੀ ਹਾਂਜੀ ਹਾਂਜੀ। ਜੀ।
ਉਦੋਂ ਚੀਨੂ ਨੇ ਪੁਲਿਸ ਭੇਜੀ ਤੇ ਡਰਾਈਵਰ ਚੁਕਵਾਤਾ ਉਹਨਾਂ ਦਾ।
ਜੀ, ਕੰਮ ਉੱਥੇ ਰੁਕ ਗਿਆ।
ਅਸੀਂ ਕੰਮ ਉੱਥੇ ਰੁਕ ਗਿਆ। ਔਰ ਰਾਤ ਨੂੰ ਜਦੋਂ ਉਹਨੂੰ ਡਰਾਈਵਰ ਨੂੰ ਇੱਕ ਜਣਾ ਅਰੈਸਟ ਕਰਕੇ ਲੈ, ਇੱਕ ਡਰਾਈਵਰ ਸੀ, ਇੱਕ ਬੰਦਾ ਹੋਰ ਸੀ, ਜਦੋਂ ਉਹ ਉਹਦੇ ਪਿੱਛੇ ਚਲੇ ਗਏ ਜਿਹੜੇ ਬੰਦੇ ਨੂੰ ਅਰੈਸਟ ਕਰਕੇ ਲੈ ਗਏ, ਜੇਸੀਬੀ ਆਈ ਮਤਲਬ ਇੱਥੇ ਸੁੰਨੀ ਖੜੀ ਰਹੀ। ਤਾਂ ਉਸ ਟਾਈਮ ਦੌਰਾਨ ਚੀਨੂ ਤੇ ਉਹਦੇ ਗੁੰਡਿਆਂ ਨੇ ਜੇਸੀਬੀ ਨੂੰ ਮਤਲਬ ਨੁਕਸਾਨ ਕੀਤਾ, ਉਹਦੀਆਂ ਪਾਈਪਸ ਵਗੈਰਾ ਕੱਟਤੀਆਂ, ਵੱਡੇ ਟਾਇਰਾਂ ਤੇ ਟੱਕ ਲਗਾਏ ਹਨਾ, ਮਤਲਬ ਉਹਨਾਂ ਨੇ ਬਹੁਤ ਸਾਰਾ ਇਹਦਾ ਨੁਕਸਾਨ ਕਰਤਾ।
ਜੀ। ਹੂੰ।
ਉਸ ਤੋਂ ਬਾਅਦ ਪੁਲਿਸ ਨੂੰ ਵੀ ਪਤਾ ਹੈ ਕਿ ਜੇਸੀਬੀ ਰੋਡ ਤੇ ਖੜੀ ਹੈ, ਤੁਸੀਂ ਵੀ ਹੁਣ ਆਏ ਹੋ, ਤੁਹਾਡੀ ਗੱਡੀ ਅੱਗੇ ਨਹੀਂ ਆ ਸਕੀ, ਕਿੰਨੀ ਦੇਰ ਪੈਦਲ ਚੱਲ ਕੇ ਆਉਣਾ ਪਿਆ।
ਹੂੰ, ਜੀ। ਹਾਂਜੀ।
ਅੱਛਾ, ਫੇਰ ਜਦੋਂ ਦੂਸਰੇ ਦਿਨ ਆ ਕੇ ਮਾਰਨਿੰਗ ਟਾਈਮ, ਮਤਲਬ ਇਹ ਮਾਰਨਿੰਗ ਟਾਈਮ ਆ ਕੇ ਮਤਲਬ ਜਦੋਂ ਉਹ ਦੇਖਦੇ ਆ ਨਾ ਕਿ ਸਾਡੀ ਜੇਸੀਬੀ ਨੂੰ ਕੀ ਕੀ ਨੁਕਸਾਨ ਹੋਇਆ, ਉਹਨਾਂ ਨੇ ਟਾਇਰ ਖੋਲੇ ਠੀਕ ਕਰਾਉਣ ਵਾਸਤੇ।
ਤੇ ਤੁਸੀਂ ਗੱਲ ਨਹੀਂ ਕੀਤੀ ਜੀ ਡੀਐਸਪੀ ਸਾਹਿਬ ਨੂੰ ਜਾਂ ਐਸਐਸਪੀ ਸਾਹਿਬ?
ਹਾਏ, ਅਸੀਂ ਤਾਂ ਕੋਈ ਇੱਕ ਵਾਰ ਜੀ ਤੁਸੀਂ ਕਾਲ ਡਿਟੇਲ ਕਢਾਓ ਕਿ ਸਾਡੀਆਂ ਕਿੰਨੀਆਂ ਕਾਲਾਂ ਜਾਂਦੀਆਂ ਦਿਨ 'ਚ ਉਹਨਾਂ ਨੂੰ, ਉਹ ਗੱਲ ਹੀ ਨਹੀਂ ਸੁਣਦੇ ਸਾਡੀ।
ਜੀ। ਮੰਗ ਕੀ ਕਰਦੇ ਹੋ ਜੀ ਹੁਣ?
ਅਸੀਂ ਇਹ ਮੰਗ ਕਰਦੇ ਹਾਂ, ਪੁਲਿਸ ਤੋਂ ਅਸੀਂ ਉਮੀਦ ਨਹੀਂ ਕਰਦੇ ਕਿ ਪੁਲਿਸ ਕਦੇ, ਪੁਲਿਸ ਉਸ ਦਾ ਬੰਦੇ ਦਾ ਕੰਮ ਕਰਦੀ ਹੈ ਜਿਹਨੇ ਗੁੰਡਾਗਰਦੀ ਕੀਤੀ ਹੋਵੇ ਜਾਂ ਜਿਹਦੇ ਤੇ ਕੋਈ ਕੇਸ ਕੂਸ ਪਏ ਵੇ ਹੋਣ।
ਜੀ। ਹੂੰ।
ਸ਼ਰੀਫ ਲੋਕਾਂ ਦੀ ਪੁਲਿਸ ਨਹੀਂ ਸੁਣਦੀ।
ਤੁਸੀਂ ਕੀ ਚਾਹੁੰਦੇ ਹੋ ਜੀ ਹੁਣ?
ਅਸੀਂ ਇਹ ਚਾਹੁੰਦੇ ਹਾਂ ਕਿ ਪੰਜਾਬ ਦੇ ਲੋਕਾਂ ਅੱਗੇ ਅਪੀਲ ਕਰਦੇ ਹਾਂ ਕਿ ਉਹ ਆਉਣ, ਸਾਡਾ ਸਾਥ ਦੇਣ। ਅਸੀਂ ਵੱਖ-ਵੱਖ ਜਥੇਬੰਦੀਆਂ ਨੂੰ ਅਪੀਲ ਕਰਦੇ ਹਾਂ। ਮੈਂ ਤੇ ਮੇਰੀ ਮੇਰੇ ਮਦਰ ਦੋਨੋਂ ਮਾਂ ਬੇਟੀ ਅਸੀਂ ਇਹ ਸੰਘਰਸ਼ ਕਰ ਰਹੇ ਹਾਂ, ਤੀਸਰਾ ਬੰਦਾ ਸਾਡੇ ਨਾਲ ਨਹੀਂ ਹੈ ਕੋਈ।
ਜੀ। ਜੀ।
ਤੇ ਜਦੋਂ ਅਸੀਂ ਇਹ ਕਬਜ਼ਾ ਲਿਆ ਸੀ ਉਦੋਂ ਪਿੰਡ ਦੀ ਪੰਚਾਇਤ ਨੂੰ ਨਾਲ ਲੈ ਕੇ ਲਿਆ ਸੀ।
ਜੀ।
ਚੀਨੂ ਪਿੰਡ ਦੀ ਪੰਚਾਇਤ ਨੂੰ ਧਮਕੀਆਂ ਦੇ ਰਿਹਾ, ਇਹਦਾ ਨਾਂ ਕਰਾਉਣਾ, ਇਹਦਾ ਨਾਂ ਕਰਾਉਣਾ। ਅਸੀਂ ਐਸਐਸਪੀ ਨੂੰ ਸ਼ਿਕਾਇਤ ਕਰਦੇ ਹਾਂ ਵੀ ਆਹ ਗੱਲਾਂ ਧਮਕੀਆਂ ਦੇ ਰਿਹਾ, ਉਹ ਕਹਿੰਦੇ ਫੋਨ ਤੇ ਦੇ ਰਿਹਾ, ਅਸੀਂ ਕਹਿੰਦੇ ਖੁਦ ਪਿੰਡ ਗਿਆ ਹੋਇਆ।
ਜੀ।
ਜਦੋਂ ਅਸੀਂ ਪੁਲਿਸ ਨੂੰ ਫੋਨ ਕਰਦੇ ਹਾਂ ਵੀ ਉਹ ਪਿੰਡ ਫਿਰਦਾ ਹੈ, ਔਰ ਉਹ ਕਹਿ ਦਿੰਦੇ ਉਹ ਤਾਂ ਚੰਡੀਗੜ੍ਹ ਹੈ, ਜਦੋਂ ਕਿ ਇੱਥੇ ਸਾਰੇ ਲੋਕਾਂ ਨੂੰ ਪਤਾ ਹੈ ਕਿ ਚੀਨੂ ਆਉਂਦਾ।
ਜੀ।
ਅਸੀਂ ਆਪ ਦੇਖਿਆ ਕੱਲ।
ਆ ਇੱਕ ਜਿਹੜੀ ਰਸਤੇ ਦੇ ਵਿੱਚ ਟਰਾਲੀ ਵੀ ਲਗਾਈ ਗਈ ਹੈ, ਉਹ ਕਿਹਨਾਂ ਦੇ ਵੱਲੋਂ ਲਗਾਈ?
ਇਹ ਇਹ ਚੀਨੂ ਵੱਲੋਂ ਲਾਈ ਗਈ ਗੁੰਡਾਗਰਦੀ ਕੀਤੀ ਗਈ ਹੈ ਵੀ ਜੇਸੀਬੀ ਨੂੰ ਠੀਕ ਕਰਾ ਕੇ ਵੀ ਇੱਥੋਂ ਨਾ ਕੱਢ ਸਕਣ ਤੇ ਮੇਰੇ ਕਬਜ਼ੇ ਚੋਂ ਪ੍ਰੇਮ ਚੰਦ ਆਪਦੇ ਨਾਮ ਵਾਲੀ ਜ਼ਮੀਨ ਵੀ ਕਢਵਾ ਨਾ ਲਵੇ ਕਿਤੇ। ਉਹ ਮੇਰੇ ਨਾਲ ਵੀ ਚਿੜਦਾ ਜਦੋਂ ਮੈਂ ਇਹਨੇ ਪ੍ਰੇਮ ਚੰਦ ਨੇ ਸਭ ਤੋਂ
ਇਹ ਜਿਹੜਾ ਖੜਵੰਜਾ ਹੈਗਾ ਮੈਮ, ਇਹ ਇਹ ਤੁਸੀਂ ਕਰਵਾ ਰਹੇ ਸੀ, ਤੁੜਵਾ ਰਹੇ ਸੀ ਕਿ ਉਹ ਚੀਨੂ ਤੁੜਵਾ ਰਿਹਾ ਸੀਗਾ?
ਖੜਵੰਜਾ ਅਸੀਂ ਉਹ ਵਾਲਾ ਉਹ ਵਾਲਾ
ਜਿਹੜਾ ਰੋਡ ਵਾਲਾ।
ਹਾਂਜੀ, ਰੋਡ ਵਾਲਾ।
ਜਿਹਦੀ ਜ਼ਮੀਨ ਹੈ ਉਹ ਤੁੜਵਾ ਰਿਹਾ ਸੀ, ਉਹ ਤੁੜਵਾ ਰਿਹਾ ਸੀ।
ਅੱਛਾ, ਉਹ ਤੁੜਵਾ ਰਿਹਾ ਸੀ।
ਉਹਨੇ ਪਹਿਲਾਂ ਜਦੋਂ ਤੁੜਵਾਉਣਾ ਚਾਹਿਆ ਉਦੋਂ ਵੀ ਚੀਨੂ ਨੇ ਗੁੰਡਾਗਰਦੀ ਕੀਤੀ।
ਜੀ।
ਦੂਸਰੀ ਵਾਰ ਅਸੀਂ ਇੱਥੇ ਹੀ ਸੀ, ਅਸੀਂ ਆ ਗੁਰਦੁਆਰਾ ਸਾਹਿਬ ਦਾ ਕੰਮ ਕਰਵਾ ਰਹੇ ਸੀ ਤੇ ਉਦੋਂ ਉਹਨੇ ਮਤਲਬ ਜਦੋਂ ਦੇਖਿਆ ਵੀ ਖੜਵੰਜਾ ਟੁੱਟਣ, ਜੇਸੀਬੀ ਸ਼ੁਰੂ ਹੋ ਗਈ, ਆਪਣਾ ਕੰਮ ਸਟਾਰਟ ਕੀਤਾ, ਤੇ ਉਦੋਂ ਫਿਰ ਉਹਨੇ ਪੁਲਿਸ ਭੇਜੀ, ਪੁਲਿਸ ਨੇ ਬੰਦਾ ਚੱਕ ਲਿਆ, ਡਰਾਈਵਰ ਡਰਾਈਵਰ ਚੱਕ ਕੇ ਲੈ ਗਏ।
ਉਹਨਾਂ ਦੀ ਜੀ। ਜੀ।
ਫਿਰ ਅਸੀਂ ਡਰਾਈਵਰ ਮਸਾਂ ਛੁਡਾਇਆ।
ਇਹ ਕਿੱਥੇ ਦਾ ਮਾਮਲਾ, ਕਿਹੜੇ ਪਿੰਡ ਦਾ ਮਾਮਲਾ ਹੈ ਜੀ?
ਔਰ ਇਹ ਝੁੱਗੀਆਂ ਕੇਹਰ ਸਿੰਘ ਚੱਕਬਨ ਵਾਲਾ ਚ ਪੈਂਦੀ ਸਾਡੀ ਜੁਆਇੰਟ ਪੰਚਾਇਤ ਹੈ।
ਜੀ।
ਇਹ ਜਿਹੜਾ ਰਸਤਾ ਪਿੱਛੇ ਵੀ ਪੱਟਿਆ ਜਾ ਰਿਹਾ ਹੈ, ਉਹ ਕਿਹਨਾਂ ਦਾ ਰਸਤਾ ਹੈ ਜੀ?
ਹਾਂਜੀ, ਉਹ ਸਰਕਾਰੀ ਰਸਤਾ ਹੈ ਜੀ।
ਤੇ ਉਹਨੂੰ ਕਿਉਂ ਪਟਾਇਆ ਜਾ ਰਿਹਾ ਜੀ?
ਉਹ ਜਿਹੜਾ ਚੀਨੂ ਹੈ ਉਹ ਉਹਨੇ ਬਾਈ ਫੁੱਟ ਦਾ ਰਸਤਾ ਹੈ ਚੌੜਾਈ 'ਚ, ਚੀਨੂ ਨੇ ਉਹਦੇ ਤੋਂ ਵੀਹ ਫੁੱਟ ਜਗ੍ਹਾ ਆਪ ਲਈ ਹੋਈ ਹੈ, ਰਸਤਾ ਦੂਸਰੇ ਦੇ ਖੇਤ ਵੱਲ ਧੱਕਿਆ ਹੋਇਆ ਹੈ।
ਜੀ। ਜੀ। ਅੱਛਾ, ਉਧਰ ਦਾ।
ਪਹਿਲਾਂ ਇਹ ਜ਼ਮੀਨ ਪਹਿਲਾਂ ਇਹ ਜ਼ਮੀਨ ਮਤਲਬ ਹੁੰਦੀ ਸੀਗੀ ਟਿੱਪਾਂ ਵਾਲੀ ਦੇ ਲੋਕਾਂ ਕੋਲ ਸੀ ਇਹ ਜ਼ਮੀਨ, ਉਹਨਾਂ ਨੇ ਇਹ ਜ਼ਮੀਨ ਵੇਚ ਲਈ ਤੇ ਇੱਥੋਂ ਪ੍ਰੇਮ ਚੰਦ ਨੇ ਜ਼ਮੀਨ ਖਰੀਦੀ।
ਹਾਂਜੀ ਹਾਂਜੀ ਜੀ। ਜੀ।
ਉਹਨੇ ਜ਼ਮੀਨ ਦੀ ਨੂੰ ਨਾਪਿਆ ਤਾਂ ਉਹਨੂੰ ਜ਼ਮੀਨ ਘੱਟ ਲੱਗੀ, ਫਿਰ ਉਹਨੇ ਕਾਨੂੰਗੋ ਦੀ ਮੈਂ ਪਹਿਲਾਂ ਵੀ ਦੱਸ ਚੁੱਕੀ ਹਾਂ ਕਿ ਮਿੰਤੀ ਕਰਾਈ।
ਜੀ, ਹੁਣ ਕੀ ਮੰਗ ਕਰਦੇ ਹੋ ਤੁਸੀਂ, ਕੀ ਕਹਿਣਾ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਕੀ ਕਹਿਣਾ ਚਾਹੋਗੇ?
ਹੁਣ ਅਸੀਂ ਪੰਜਾਬ ਦੇ ਲੋਕਾਂ ਅੱਗੇ, ਅਸੀਂ ਸਿੱਖ ਜਥੇਬੰਦੀਆਂ ਤੇ ਐਸਜੀਪੀਸੀ ਅੱਗੇ ਔਰ ਜਿਹੜੇ ਵੀ ਗੁਰੂ ਘਰ ਦੇ ਪ੍ਰੇਮੀ ਹੈ ਸੰਗਤ, ਉਹਨਾਂ ਅੱਗੇ ਅਪੀਲ ਕਰਦੇ ਹਾਂ ਕਿ ਸਾਡੀ ਮਾਂ ਬੇਟੀ ਦਾ ਆ ਕੇ ਸਾਥ ਦਿਓ। ਔਰ ਗੁਰਦੁਆਰਾ ਸਾਹਿਬ ਦਾ ਕਬਜ਼ਾ ਵੀ ਛੁਡਾ ਲਿਆ। ਇੱਥੇ ਬੇਅਦਬੀ ਕੀਤੀ ਜਾਂਦੀ ਸ਼ਰੇਆਮ, ਉਹ ਵਾਲੀ ਫੈਮਿਲੀ ਜਿਹੜੀ ਨੇ ਪਹਿਲਾਂ ਬੇਅਦਬੀ ਕੀਤੀ ਸੀ ਗੁਰੂ ਸਾਹਿਬ ਦੇ ਉੱਤੇ ਗੰਦਗੀ ਨੇੜੇ ਸਿੱਟ ਕੇ ਬੈੱਡ ਦੇ, ਤਾਂ ਜਦੋਂ ਸੱਚ ਮੈਂ ਤੁਹਾਨੂੰ ਇੱਕ ਗੱਲ ਦੱਸਣਾ ਭੁੱਲ ਗਈ, ਜਿਹੜੇ ਡੀਐਸਪੀ ਸਾਹਿਬ ਹੈ ਉਹਨਾਂ ਨੇ ਇਹ ਗੱਲ ਕਹੀ ਕਿ ਜਦੋਂ ਦਰਖਾਸਤ ਦਿੱਤੀ ਤੁਸੀਂ ਬੁੱਧਵਾਰ ਨੂੰ ਸਵੇਰੇ ਗਿਆਰਾਂ ਵਜੇ ਚੀਨੂ ਕੇ ਵੀ ਆ ਜਾਣਗੇ, ਤੁਸੀਂ ਵੀ ਆ ਜਾਓ, ਤੇ ਰਾਜੀਨਾਮਾ ਕਰਾਉਣਾ ਚਾਹੁੰਦੇ ਸੀ।
ਜੀ।
ਅਸੀਂ ਕਿਹਾ ਅਸੀਂ ਰਾਜੀਨਾਮਾ ਕਿਉਂ ਕਰੋਗੇ? ਫਿਰ ਸਾਨੂੰ ਉਹਨਾਂ ਨੇ ਇਨਡਾਇਰੈਕਟਲੀ ਮੈਸੇਜ ਭਿਜਵਾਏ ਕਿ ਤੁਹਾਨੂੰ ਹਰਜਾਨਾ ਦਿਵਾ ਦਿਆਂਗੇ ਚੀਨੂ ਤੋਂ ਬੇਅਦਬੀ ਦਾ।
ਡੀਐਸਪੀ ਕਿਹੜੇ ਜਲਾਲਾਬਾਦ ਨੇ ਦਿੱਤੇ?
ਡੀਐਸਪੀ ਜਲਾਲਾਬਾਦ ਵਾਲੇ ਜਿਹੜੇ ਨਵੇਂ ਆਏ ਆ, ਨਵੇਂ ਆਏ ਆ ਹੁਣ।
ਨਵੇਂ ਆਏ ਆ ਜਿਹੜੇ ਜਤਿੰਦਰ ਜੀ।
ਹਾਂਜੀ ਹਾਂਜੀ, ਨਾਮ ਨਹੀਂ ਮੈਨੂੰ ਪਤਾ, ਜਤਿੰਦਰ ਜੀ ਹੋਣਗੇ ਸ਼ਾਇਦ।
ਜੀ ਜੀ।
ਗੇਟ ਵਿਖਾਓ ਨਾਲ ਵਿੱਚ, ਪਿੱਛੇ ਆ ਜਾਓ, ਪਿੱਛੋਂ ਦੀ ਪਿੱਲਰ ਵਿੱਚ ਆ ਜਾਣਗੇ ਨਾ।
ਆ ਤੁਹਾਡਾ
ਮੇਰਾ ਨਾਮ ਜੀ ਚਰਨਦੀਪ ਸਿੰਘ, ਛੋਟਾ ਨਾਮ ਮੇਰਾ ਚੀਨੂ ਹੈ ਜੀ।
ਜੀ ਸਰ, ਕੀ ਮਾਮਲਾ ਕੀ ਹੈ ਜੀ? ਪਿੰਡ ਦਾ ਮਾਮਲਾ, ਕੋਈ ਤੋਂ ਇਲਜ਼ਾਮ ਲੱਗੇ ਨੇ, ਰੋਕੀ ਦੀ ਸਿਸਟਰ ਨੇ ਇਲਜ਼ਾਮ ਲਾਏ ਨੇ ਵੀ ਤੁਸੀਂ ਕੋਈ ਜ਼ਮੀਨ ਤੇ ਕਬਜ਼ਾ ਕੀਤਾ, ਬੂਟੇ ਲਾਏ ਨੇ, ਕੀ ਮਾਮਲਾ ਕੀ ਹੈ ਜੀ?
ਕਿਹੜੀ ਜ਼ਮੀਨ ਤੇ ਕਬਜ਼ਾ ਕੀਤਾ ਜੀ?
ਘਰ ਦੇ ਮਗਰਲੇ ਪਾਸੇ ਕੋਈ ਪਿੰਡ ਦੇ ਜ਼ਮੀਨ ਦਾ ਕਹਿੰਦੇ ਨੇ ਉਹ।
ਇਹ ਜੀ ਮੇਰੀ ਆਪਦੀ ਹੈ, ਮੇਰੀ ਜੱਦੀ ਜ਼ਮੀਨ ਹੈ। ਮੇਰੇ ਦਾਦਾ ਜੀ ਨੇ ਇੱਥੇ ਆ ਕੇ ਜ਼ਮੀਨ ਖਰੀਦੀ ਸੀ। ਇਹ ਘਰ ਵੀ ਸਾਡਾ ਉਦੋਂ ਦਾ ਜਦੋਂ ਅਸੀਂ ਜ਼ਮੀਨ ਖਰੀਦੀ ਹੈ।
ਜੀ।
ਬਾਹਰ ਵਾਲੀ ਜਗ੍ਹਾ ਵੀ ਸਾਡੀ ਹੈ। ਜਿਹੜਾ ਉਹ ਇਲਜ਼ਾਮ ਲਾਉਂਦੇ ਆ ਵੀ ਇਹ ਗੁਰਦੁਆਰੇ ਦੀ ਜਗ੍ਹਾ ਹੈ, ਗੁਰਦੁਆਰੇ ਦੀ ਜਗ੍ਹਾ ਜੀ ਇੱਕ ਅਠਾਰਾਂ ਮਰਲੇ ਕੁਛ ਸਰਸਾਈਆਂ। ਤੁਸੀਂ ਮੌਕੇ 'ਤੇ ਮਿਣਤੀ ਕਰਕੇ ਦੇਖਣੀਆਂ ਦੇਖ ਲਓ, ਚੌਵੀ ਪੱਚੀ ਮਰਲੇ ਨਿਕਲਣਗੇ।
ਜੀ ਹੂੰ
ਮੈਂ ਕਿਸੇ ਦੀ ਕੋਈ ਜਗ੍ਹਾ ਨਹੀਂ ਨੱਪੀ ਹੋਈ, ਮੇਰੀ ਆਪਦੀ ਜਗ੍ਹਾ, ਜੱਦੀ ਜਗ੍ਹਾ ਜੀ।
ਜੀ ਜੀ। ਤੁਸੀਂ ਉਹ ਉਹਨਾਂ ਕੋਈ ਦਰਖਾਸਤ ਵਗੈਰਾ ਕਹਿੰਦਾ ਕੁਛ ਲਾਈ ਸੀ, ਉਹਦੇ ਵਿੱਚ ਕੋਈ ਕੋਈ ਗੱਲਬਾਤ ਹੋਈ ਸੀ?
ਕਿਹਨਾਂ ਨੇ ਜੀ? ਮੈਨੂੰ ਜੀ ਹਜੇ ਤੱਕ ਕੋਈ ਦਰਖਾਸਤ ਨਹੀਂ ਮਿਲੀ। ਮੈਂ ਆਪਦਾ, ਮੇਰਾ ਮੋਹਾਲੀ ਘਰ ਹੈ, ਮੈਂ ਉੱਥੇ ਸੀਗਾ।
ਅੱਛਾ, ਤੁਸੀਂ ਉੱਥੇ ਰਹਿੰਦੇ ਹੋ।
ਮੈਨੂੰ ਹਾਂ ਮੈਨੂੰ ਇੱਥੋਂ ਪਿੰਡੋਂ ਫੋਨ ਗਿਆ ਵੀ ਤੁਹਾਡੇ ਘਰ ਦਾ ਰਸਤਾ ਪੱਟਿਆ ਜਾ ਰਿਹਾ।
ਹੂੰ
ਇਹਨਾਂ ਨੇ ਰਸਤਾ ਪੱਟ ਕੇ, ਤੁਸੀਂ ਖੁਦ ਦੇਖ ਸਕਦੇ ਹੋ, ਤੁਸੀਂ ਵੀਡੀਓ 'ਚ ਲੈ ਵੀ ਲਿਓ ਜੀ, ਮੇਰਾ ਘਰ ਦਾ ਰਸਤਾ ਪੱਟਤਾ ਅਤੇ ਮੈਨੂੰ ਕਹਿੰਦੇ ਆ ਵੀ ਇਹ ਘਰ ਤੇਰਾ ਨਹੀਂ, ਇਹ ਘਰ ਸਾਡਾ।
ਜੀ। ਜੀ।
ਇਹ ਮੇਰੇ ਘਰ 'ਤੇ ਧੱਕੇ ਨਾਲ ਕਬਜ਼ਾ ਕਰਨਾ ਚਾਹੁੰਦੇ ਆ। ਇਹਨਾਂ ਨੇ ਇਹ ਕਲੇਮ ਕਰ ਰਹੇ ਵੀ ਇਹ ਘਰ ਇਹਨਾਂ ਦਾ, ਜਦ ਕਿ ਮੈਂ ਇੱਥੇ ਖੇਡਦਾ ਵੱਡਾ ਹੋਇਆ।
ਜੀ ਜੀ।
ਜਿੱਥੋਂ ਤੁਸੀਂ ਜਿੰਨੇ ਇੱਥੇ ਆਸੇ-ਪਾਸੇ ਲੋਕ ਰਹਿੰਦੇ ਆ, ਕਿਸੇ ਤੋਂ ਮਰਜ਼ੀ ਪੁੱਛ ਲਓ ਵੀ ਕਿਹੜਾ ਘਰ ਕਿਹਦਾ, ਤੁਹਾਨੂੰ ਲੋਕ ਆਪਣੇ ਆਪ ਦੱਸਣਗੇ।
ਜੀ ਜੀ।
ਹਾਂ, ਤੁਸੀਂ ਭਾਵੇਂ ਆਸੇ-ਪਾਸੇ ਪੰਚ,
ਤਾਂ ਇਹ ਜਿਹੜਾ ਸਰ ਜਿਹੜਾ ਰਸਤਾ ਹੈ, ਇਹ ਤੁਹਾਡੀ ਖੁਦ ਆਪਦੀ ਜ਼ਮੀਨ ਦੇ ਵਿੱਚੋਂ ਹੈ ਜਾਂ ਇਹ ਸਰਕਾਰੀ ਰਸਤਾ ਜਿਹੜਾ ਖੜਵੰਜਾ,
ਸਰਕਾਰੀ ਰਸਤਾ ਨਹੀਂਗਾ ਜੀ, ਮੇਰੀ ਆਪਦੀ ਜ਼ਮੀਨ ਦੇ ਵਿੱਚੋਂ।
ਇਹ ਆਪਦੀ ਜ਼ਮੀਨ ਦੇ ਵਿੱਚ ਹੋਇਆ।
ਹਾਂ ਜੀ, ਖੜਵੰਜਾ ਲੱਗਿਆ ਹੋਇਆ ਪੰਚਾਇਤ ਵੱਲੋਂ, ਉੱਨੀ ਸੌ ਨੱਬੇ ਦੇ ਆਸ-ਪਾਸ ਦਾ ਖੜਵੰਜਾ ਲੱਗਿਆ ਹੋਇਆ, ਖੜਵੰਜਾ ਨਵਾਂ ਨਹੀਂ ਲੱਗਿਆ ਹੋਇਆ ਜੀ।
ਇਹ ਖੜਵੰਜਾ ਤੁਹਾਡੇ ਵੱਲੋਂ ਲਗਵਾਇਆ ਗਿਆ ਹੈ?
ਕਿੰਨੇ ਸਾਲ ਪੁਰਾਣਾ ਇਹ ਸਾਰਾ ਹੈਗਾ ਜੀ?
ਅਸੀਂ ਉੱਨੀ ਸੌ ਸਤਵੰਜਾ ਅਠਵੰਜਾ ਦੇ ਆਸ-ਪਾਸ ਆ ਕੇ ਇਹ ਜ਼ਮੀਨ ਲਈ ਸੀ।
ਜੀ।
ਮੇਰੇ ਦਾ ਦੋ ਮਤਲਬ ਮੇਰੇ ਮੇਰੇ ਦਾਦਾ ਜੀ ਸੀ, ਉੱਧਰੋਂ ਵੱਡੇ ਬਾਬਾ ਜੀ ਸੀ, ਠੀਕ ਹੈ, ਇਕੱਠਿਆਂ ਨੇ ਜ਼ਮੀਨ ਲਈ ਹੈ, ਇਕੱਠਿਆਂ ਦੇ ਘਰ ਸੀ।
ਜੀ ਜੀ
ਇਹ ਉਦੋਂ ਦੇ ਹੀ ਘਰ ਬਣੇ ਹੋਏ ਆ।
ਜੀ
ਆਪਣਾ ਘਰ ਵੀ ਉਦੋਂ ਉੱਨੀ ਸੌ ਸਤਵੰਜਾ ਦਾ, ਉਹਨਾਂ ਦਾ ਘਰ ਵੀ ਉਦੋਂ ਦਾ ਹੀ ਹੈ।
ਜੀ।
ਕੁਝ ਆਪਸੀ ਤੁਹਾਡਾ ਰਿਲੇਸ਼ਨ ਵੀ ਹੈ ਜਿਨ੍ਹਾਂ ਦੇ ਵੱਲੋਂ ਤੁਹਾਡੇ ਤੇ ਇਲਜ਼ਾਮ ਲਗਾਏ ਜਾ ਰਹੇ ਆ?
ਹਾਂਜੀ ਹਾਂਜੀ, ਇੱਕ ਦਾਦਿਆਂ ਤੋਂ ਹੈ ਜੀ।
ਅੱਛਾ, ਕਜ਼ਨ ਹੈਗੇ ਤੁਹਾਡੇ?
ਹਾਂ ਹਾਂਜੀ, ਮੇਰੇ ਵੱਡੇ ਭੈਣ ਲੱਗਦੇ ਆ ਜੀ ਉਹ ਜੀ।
ਜੀ
ਤਾਂ ਇੱਕ ਉਹਨਾਂ ਦੇ ਵੱਲੋਂ ਜਿਹੜਾ ਰਸਤੇ ਦਾ ਵੀ ਲਾਇਆ ਜਾ ਰਿਹਾ ਕਿ ਇਹਨਾਂ ਨੇ ਜਿਹੜਾ ਹੋਰ ਦੀ ਕਿਸੇ ਦੀ ਜ਼ਮੀਨ ਦੇ ਵਿੱਚ ਰਸਤਾ ਧੱਕ ਦਿੱਤਾ, ਜਿਹੜਾ ਵੀਹ ਫੁੱਟ ਦਾ ਰਸਤਾ ਸੀ, ਤਾਂ ਉਹਨਾਂ ਦੇ ਵੱਲੋਂ ਜਿਹੜਾ ਰਸਤਾ ਪਟਵਾਇਆ ਜਾ ਰਿਹਾ ਸੀ, ਤਾਂ ਕਹਿੰਦੇ ਇਹਨਾਂ ਦੇ ਵੱਲੋਂ ਜਿਹੜੀ ਧੱਕਾਸ਼ਾਹੀ ਕਰਕੇ ਜੇਸੀਬੀ ਦੇ ਟਾਇਰ ਹੀ ਲਾ ਲਏ ਗਏ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਹਾਂਜੀ, ਉਹ ਤੁਸੀਂ ਐਂ ਕਰੋ ਜੀ, ਜਿਹੜੀ ਜੇਸੀਬੀ ਵਾਲੀ ਗੱਲ ਹੈ, ਜੇਸੀਬੀ ਰੋਕੀ ਹੋਈ ਹੈ ਪੁਲਿਸ ਪ੍ਰਸ਼ਾਸਨ ਨੇ, ਉਹਦੇ 'ਚ ਸਾਡਾ ਕੋਈ ਲਿੰਕ ਨਹੀਂ ਗਾ। ਜਿਹੜੀ ਦੂਸਰੀ ਰਸਤੇ ਵਾਲੀ ਗੱਲ ਹੈ, ਰਸਤੇ ਵਾਲੀ ਗੱਲ ਇਸ ਤਰ੍ਹਾਂ ਹੈ ਵੀ ਰਸਤਾ ਜਦੋਂ ਅਸੀਂ ਜ਼ਮੀਨ ਲਈ ਉੱਨੀ ਸੌ ਪੰਜਾਹ ਦੇ ਵਿੱਚ ਆ ਕੇ ਸਤਵੰਜਾ ਅਠਵੰਜਾ 'ਚ, ਇਹ ਰਸਤਾ ਉਦੋਂ ਦਾ ਹੀ ਇੱਥੇ ਹੈ।
ਜੀ ਜੀ।
ਸਭ ਨੇ ਜਿੱਥੇ ਹੁਣ ਜਿੰਨੇ ਜਾਣੇ ਇੱਥੇ ਬੈਠੇ ਆ, ਸਭ ਨੇ ਜ਼ਮੀਨਾਂ ਇੱਥੇ ਆ ਕੇ ਖਰੀਦੀਆਂ।
ਠੀਕ ਹੈ, ਇਹ ਰਸਤਾ ਸ਼ੁਰੂ ਤੋਂ ਹੀ ਉਵੇਂ ਚੱਲਦਾ ਆ ਰਿਹਾ, ਪੁਰਾਣਾ ਰਸਤਾ ਜੀ ਇਹ, ਠੀਕ ਹੈ, ਮੈਂ ਨਵਾਂ ਨਹੀਂ ਬਣਾਇਆ।
ਜੀ। ਇਹ ਪੁਰਾਣਾ ਰਸਤਾ ਹੈ ਜੀ।
ਤੇ ਜਿਹੜੀ ਇਹਦੇ ਉੱਤੇ ਹੁਣ ਖੜਵੰਜਾ ਲੱਗਿਆ ਹੋਇਆ, ਕੁਛ ਮੰਡੀ ਬੋਰਡ ਨੇ ਲਾਇਆ, ਕੁਛ ਪੰਚਾਇਤ ਨੇ ਲਾਇਆ, ਠੀਕ ਹੈ। ਜਿਹੜੀ ਉਹ ਕਹਿੰਦੇ ਕਲੇਮ ਕਰਦੇ ਆ ਮੈਂ ਕਿਸੇ ਦੀ ਜ਼ਮੀਨ ਨੱਪੀ ਹੋਈ ਹੈ, ਤੁਸੀਂ ਉਸ ਬੰਦੇ ਕੋਲੇ ਜਾ ਕੇ ਪੁੱਛ ਲਓ, ਪ੍ਰੇਮ ਚੰਦ ਦਾ ਉਸ ਦਾ ਨਾਮ ਹੈ। ਉਹਨੇ ਮੇਰੇ ਨਾਲ ਗੱਲ ਕੀਤੀ ਵੀ ਐਂ ਕਰਕੇ ਮੇਰਾ ਆਉਂਦਾ ਰਸਤਾ। ਮੈਂ ਕਿਹਾ ਜੀ ਆਪਾਂ ਮਿਹਨਤੀ ਕਰਾਓ, ਸਹੀ ਮਿਹਨਤੀ ਕਰਾਓ, ਤੁਸੀਂ ਜਾ ਕੇ ਬੀਡੀਓ ਆਫਿਸ ਤੋਂ ਪਤਾ ਕਰ ਲਓ ਜੀ। ਅੱਜ ਤੋਂ ਦੋ ਮਹੀਨੇ ਪਹਿਲਾਂ ਮੈਂ ਖੁਦ ਦਰਖਾਸਤ ਦੇ ਕੇ ਆਇਆ ਵੀ ਸਾਡੇ ਪਿੰਡ ਦੀ ਮਿਹਨਤੀ ਹੋਵੇ। ਮੇਰੇ ਵੱਲੋਂ ਦਰਖਾਸਤ ਸੀ, ਮੈਂ ਉਹਦੇ ਪੈਸੇ ਭਰੇ ਆ ਮਿਹਨਤੀ ਦੇ, ਮਿਹਨਤੀ ਹੋ ਕੇ ਸਭ ਠੀਕ ਹੋਇਆ। ਮੇਰੀ ਜ਼ਮੀਨ 'ਚ ਜਾ ਕੇ ਤੁਸੀਂ ਦੇਖ ਲਓ, ਨਿਸ਼ਾਨੀਆਂ ਲੱਗੀਆਂ ਹੋਈਆਂ, ਪਿੱਲਰ ਲੱਗੇ ਹੋਏ ਆ। ਤੁਸੀਂ ਐਂ ਕਰੋ, ਜਿਹੜੇ ਤੁਹਾਨੂੰ ਕਹਿ ਰਹੇ ਆ ਮੇਰੇ ਤੇ ਇਲਜ਼ਾਮ ਲਾ ਰਹੇ ਆ, ਉਹਨਾਂ ਨੂੰ ਪੁੱਛੋ ਵੀ ਜਦੋਂ ਮਿਹਨਤੀ ਹੋਈ ਸੀ ਉਹਨਾਂ ਦੀ ਜ਼ਮੀਨ 'ਚ ਜਿਹੜੀਆਂ ਨਿਸ਼ਾਨੀਆਂ ਲੱਗੀਆਂ ਸੀ ਉਹ ਨਿਸ਼ਾਨੀਆਂ ਕਿੱਥੇ ਹੈ?
ਹੂੰ ਜੀ ਜੀ।
ਮੇਰੇ ਮੇਰੇ ਹਰ ਥਾਂ, ਮੇਰੇ ਇੱਥੇ ਘਰ ਦੇ ਨੇੜੇ ਵੀ, ਇੱਥੇ ਮੇਰੇ ਘਰ ਦੇ ਪਿੱਛੇ ਸਪੈਦੇ ਲੱਗੇ ਹੋਏ ਆ, ਇਸ ਸਪੈਦਿਆਂ 'ਚ ਵੀ ਨਿਸ਼ਾਨੀਆਂ ਖੜੀਆਂ ਜੀ ਮੇਰੀਆਂ।
ਸਰ, ਜਿਵੇਂ ਕਬਜ਼ੇ ਦੀ ਗੱਲ ਕੀਤੀ ਜਾ ਰਹੀ ਹੈ, ਕੋਈ ਇਸ ਤਰ੍ਹਾਂ ਦਾ ਕਬਜ਼ਾ ਕੀਤਾ ਤੁਸੀਂ?
ਨਹੀਂ ਜੀ, ਬਿਲਕੁਲ ਨਹੀਂ,
ਨਹੀਂ ਕੀਤਾ।
ਇੱਕ ਕੋਈ ਗੁਰਦੁਆਰੇ ਦੀ ਜਗ੍ਹਾ ਵੀ ਦੱਸੀ ਜਾ ਰਹੀ ਹੈ ਵੀ ਜਿਹੜਾ ਇੱਥੇ,
ਕੋਈ ਮਰਜ਼ੀ ਆ ਕੇ ਇਹ ਚੀਜ਼ ਨਹੀਂ ਜੀ। ਗੁਰਦੁਆਰੇ ਵਾਲੇ ਤਾਂ ਤੁਹਾਨੂੰ ਮੈਂ ਕਲੀਅਰ ਕਰ ਹੀ ਚੁੱਕਿਆ ਜੀ, ਅਠਾਰਾਂ ਅਠਾਰਾਂ ਮਰਲੇ ਕੁਛ ਸਰਸਾਈਆਂ ਉਹ ਹੈਗਾ ਗੁਰਦੁਆਰੇ ਦੀ ਜਗ੍ਹਾ। ਤੁਸੀਂ ਬਿਲਕੁਲ ਹੈਗੇ ਜੀ, ਮੇਰੇ ਕੋਲ ਇਸ ਘਰ ਦਾ ਨਕਸ਼ਾ ਹੈਗਾ ਮੇਰੇ ਕੋਲ, ਜਦੋਂ ਅਸੀਂ ਜ਼ਮੀਨ ਆ ਕੇ ਖਰੀਦੀ ਹੈ ਉਸ ਟਾਈਮ ਦੀ ਰਜਿਸਟਰੀ ਹੈਗੀ ਹੈ।
ਉਹਦੇ ਤਾਂ ਕਾਗਜ਼ ਤੁਹਾਡੇ ਕੋਲ ਹੈਗੇ ਆ?
ਇਹ ਦੋ ਬੰਦਿਆਂ ਨੇ ਜਿਨ੍ਹਾਂ ਨੇ ਸਾਨੂੰ ਜ਼ਮੀਨ ਦਿੱਤੀ ਹੈ, ਮੇਰੇ ਕੋਲ ਉਹਨਾਂ ਦਾ ਨਾਮ ਹੈਗਾ।
ਜੀ ਜੀ ਜੀ।
ਮੈਂ ਮੇਰੇ ਕੋਲ ਐਟ ਪ੍ਰੈਜ਼ੈਂਟ ਵੀ ਹੈਗਾ, ਮੇਰੀ ਗੱਡੀ 'ਚ ਪਿਆ, ਜੇ ਤੁਸੀਂ ਦੇਖਣਾ ਚਾਹੋ ਮੈਂ ਦਿਖਾ ਸਕਦਾ
ਤਾਂ ਤੁਹਾਡੇ ਵੱਲੋਂ ਕੋਈ ਪੰਚਾਇਤ ਵੱਲੋਂ ਜਾਂ ਕਿਸੇ ਦੇ ਵੱਲੋਂ ਆਪਸ ਦੇ ਵਿੱਚ ਕੋਈ ਨਿਪਟਾਰਾ ਨਹੀਂ ਕਰਵਾਇਆ ਗਿਆ ਜਾਂ ਕੋਈ ਪੰਚਾਇਤ ਨਹੀਂ ਕੀਤੀ ਗਈ ਜੀ?
ਜੀ। ਮੈਨੂੰ ਇਹਨਾਂ ਨੇ ਇੰਟੀਮੇਟ ਹੀ ਨਹੀਂ ਕੀਤਾ, ਇਹਨਾਂ ਨੇ ਮੈਨੂੰ ਕੋਈ ਮੈਸੇਜ ਨਹੀਂ ਕਨਵੇ ਕੀਤਾ। ਮੈਨੂੰ ਸਿਰਫ ਆ ਕੇ ਇੱਥੇ ਮੇਰੇ ਬੰਦੇ ਰਹਿੰਦੇ ਆ, ਮੈਂ ਦੱਸਦਾ ਨੇ ਇੱਥੇ ਮੇਰੇ ਬੰਦੇ ਰਹਿੰਦੇ ਆ, ਇਹ ਉਹਨਾਂ ਨੂੰ ਆ ਕੇ ਦਬਕਾ ਮਾਰਦੇ ਆ ਵੀ ਅਸੀਂ ਐਂ ਕਰ ਦਾਂਗੇ, ਅਸੀਂ ਉਵੇਂ ਕਰ ਦਾਂਗੇ, ਠੀਕ ਹੈ ਜੀ।
ਇਹ ਤੋੜਨ ਤੋਂ ਪਹਿਲਾਂ ਤੁਹਾਨੂੰ ਦੱਸਿਆ ਨਹੀਂ ਕੁਛ? ਜੀ
ਬੰਦਿਆਂ ਨੇ ਮੈਨੂੰ ਦੱਸਿਆ, ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਉੱਥੇ ਸੀਗਾ ਵੀ ਜਦੋਂ ਮੈਂ ਪਿੰਡ ਆਊਂਗਾ ਮੈਂ ਆ ਕੇ ਗੱਲ ਕਰੂੰਗਾ, ਠੀਕ ਹੈ ਜੀ।
ਜੀ।
ਹੁਣ ਮੈਂ ਉੱਥੇ ਸੀਗਾ, ਮੈਨੂੰ ਤਾਂ ਦੁਪਹਿਰੇ ਇੱਕ ਦੋ ਵਜੇ ਕਾਲ ਗਿਆ ਵੀ ਇਹਨਾਂ ਨੇ ਆਹ ਕੰਮ ਸ਼ੁਰੂ ਕਰਤਾ। ਫਿਰ ਮੈਂ ਉੱਥੋਂ ਬੈਠ ਕੇ ਪੁਲਿਸ ਕੰਪਲੇਂਟ ਕੀਤੀ ਹੈ, ਪੁਲਿਸ ਨੇ ਕਾਰਵਾਈ ਕੀਤੀ ਹੈ, ਜੇਸੀਬੀ ਉੱਥੇ ਰਸਤੇ 'ਚ ਖੜੀ ਹੈ, ਤੁਸੀਂ ਦੇਖ ਸਕਦੇ ਹੋ।
ਕੋਈ ਇਹਨਾਂ ਦੇ ਵੱਲੋਂ ਕੋਈ ਤਾਰਬੰਦੀ ਕਰਕੇ, ਕੋਈ ਪਿੱਲਰ ਲਗਾ ਕੇ, ਯਾਨੀ ਕਿ ਕੋਈ ਕਵਰ ਵੀ ਕਰ ਦਿੱਤੀ ਗਈ ਸੀ ਜਗ੍ਹਾ?
ਨਹੀਂ ਜੀ,
ਇਹ ਕਹਿ ਰਹੇ ਕਮਰੇ ਸਾਡੇ ਨੇ ਜੀ, ਕੋਈ ਇਸ ਤਰ੍ਹਾਂ ਦਾ ਹੈਗਾ ਕੁਛ?
ਦੇਖੋ ਜੀ, ਇੱਕ ਤਰ੍ਹਾਂ ਤਾਂ ਉਹ ਕਹਿ ਰਹੇ ਵੀ ਕਮਰੇ ਗੁਰਦੁਆਰਾ ਸਾਹਿਬ ਦੇ ਆ, ਤੁਸੀਂ ਆਪ ਹੀ ਕਹਿ ਰਹੇ ਹੋ ਵੀ ਹੁਣ ਉਹ ਕਹਿ ਰਹੇ ਕਮਰੇ ਉਹਨਾਂ ਦੇ ਆ, ਇਹ ਤੁਸੀਂ ਉਹਨਾਂ ਤੋਂ ਹੀ ਪੁੱਛੋ ਜੀ।
ਜੀ ਜੀ ਜੀ
ਬਾਕੀ ਤੁਹਾਨੂੰ ਜਦੋਂ ਅਸੀਂ ਪ੍ਰੂਫ ਦਿਖਾਵਾਂਗੇ ਤੁਹਾਨੂੰ ਕਾਗਜ਼ੀ ਤੌਰ ਤੇ ਕਾਰਵਾਈ ਪਤਾ ਲੱਗ ਜੂਗੀ।
ਜੀ।
ਮੈਂ ਲੀਗਲੀ ਪ੍ਰੋਸੀਡ ਕਰ ਰਿਹਾ ਜੀ, ਠੀਕ ਹੈ ਜੀ।
ਕੀ ਕਹਿਣਾ ਚਾਹੋਗੇ ਸਰ ਸਾਡੇ ਚੈਨਲ ਦੇ ਮਾਧਿਅਮ ਰਾਹੀਂ?
ਬਹੁਤ ਅੱਛਾ ਚੈਨਲ ਹੈ ਜੀ।
ਜੀ।